ਹਾਲਾਂਕਿ ਮੇਰੇ ਤੇ ਹੀ ਐਕਸ਼ਨ ਆ ਰਿਹਾ ਕਿ ਮੈਨੂੰ ਹੀ ਲੋਕੀ block ਮਾਰ ਰਹੇ। ਅੱਜ ਕੱਲ੍ਹ ਲੋਕਾਂ ਦੀ ਮੈਂਟੈਲਿਟੀ ਇਹ ਆ ਕਿ ਮੇਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਮੈਂ ਪਾਈਆਂ ਕਿ ਇਸ ਗੰਦ ਜਿਹੜੇ ਪਾ ਰਹੇ ਬੱਚੇ ਆ ਜਾਂ ਕੋਈ ਵੀ ਬੰਦੇ ਆ ਜਿਹੜੇ block ਮਾਰ, ਉਹਨਾਂ ਨੂੰ block ਮਾਰੀਏ ਕਰਕੇ ਉਹਨਾਂ ਦੇ ਵਿਊ ਹੀ ਨਾ ਵਧਣ। ਤਾਂ ਲੋਕ ਕੀ ਕਹਿੰਦੇ ਆ ਕਿ ਅਸੀਂ ਕਿਹੜਾ ਉਹਨੂੰ ਫੋਲੋ ਕਰਦੇ ਆ, ਪਰ ਕਿਤੇ ਨਾ ਕਿਤੇ ਤੁਸੀਂ ਉਹਨੂੰ ਵਿਊ ਦੇ ਦਿੰਦੇ ਹੋ।
ਲੋਕੀ ਤਾਂ ਉਹਨਾਂ ਦੇ ਕੋਲ ਰੀਬਨ ਕਟਵਾਉਂਦੇ ਨੇ, ਲੋਕੀ ਉਹਨਾਂ ਦੇ ਕੋਲੋਂ ਪ੍ਰਮੋਸ਼ਨਾਂ ਕਰਵਾਉਂਦੇ ਨੇ ਕਿ ਭਾਈ ਸਾਡੀ ਚੀਜ਼ ਨਹੀਂ ਵਿਕਦੀ, ਸਾਡੇ ਕੋਲੇ ਆ ਕੇ ਸਾਡਾ ਕੱਪੜਾ ਇੱਦਾਂ ਚੱਕ ਕੇ ਵਿਖਾਓ ਕਿ ਇਹ ਕੱਪੜਾ ਬਹੁਤ ਸੋਹਣਾ, ਫੇਰ ਹੀ ਵਿਕਣਾ ਸ਼ੁਰੂ ਹੋਣਾ। ਉਹਨਾਂ ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਜਿੱਦਣ ਬੰਦਿਆਂ ਨੂੰ ਜਾਂ ਜਿੱਦਣ ਸਾਡੇ ਸਮਾਜ ਨੂੰ ਇਹ ਪਤਾ ਲੱਗ ਗਿਆ ਕਿ ਸਾਡਾ ਘਰ ਦੇ ਉਹ ਚੀਜ਼ ਨੂੰ ਦੇਖਦੇ ਆ, ਜਾ ਕੇ ਉਹਨੂੰ ਖੰਗਾਲਦੇ ਆ, ਤਾਂ ਅਸੀਂ ਇਹਨੂੰ ਕਾਹਤੋਂ ਸੱਦੀਏ? ਤਾਂ ਜਦੋਂ ਆਪਾਂ ਓਪਨਿੰਗ ਕਰਾਉਣੀ ਹੁੰਦੀ, ਜਿੱਥੋਂ ਸਾਨੂੰ ਪੈਸੇ ਆਉਣੇ ਆ, ਉਦੋਂ ਸੱਦ ਲੈਂਦੇ ਉਹਨਾਂ ਨੂੰ ਜਿਨ੍ਹਾਂ ਨੇ ਇਹ ਗੰਦ ਪਾਉਣਾ ਸ਼ੁਰੂ ਕੀਤਾ ਆ। ਬਲਾਤਕਾਰ ਤੋਂ ਬਾਅਦ ਤੁਸੀਂ ਉਹਨਾਂ ਨੂੰ ਵੀ ਜਾ ਉਹਨਾਂ ਤੋਂ ਜਾ ਕੇ ਫਿਰ ਇਨਸਾਫ ਮੰਗਣ, ਜਦੋਂ ਉਹ ਚੀਜ਼ ਹੋ ਜਾਂਦੀ ਆ, ਇਨਸਾਫ ਜਾ ਕੇ ਉਹਨਾਂ ਤੋਂ ਮੰਗਣ ਜਿਨ੍ਹਾਂ ਨੂੰ ਤੁਸੀਂ ਰੀਬਨ ਕਟਾਉਣ ਲਈ ਸੱਦਿਆ। ਸਮੁੰਦਰ ਦੇ ਨੂੰ ਮੇਨ block ਮਾਰੋ ਜਿੱਥੋਂ ਸ਼ੁਰੂ ਹੁੰਦਾ ਗੰਦ ਬੋਲਣਾ। ਤੁਹਾਨੂੰ ਪਤਾ ਆਹ ਬੰਦਾ ਗੰਦ ਬੋਲਦਾ, ਆਹ ਜਿਹੜਾ ਪੋਡਕਾਸਟ ਵਾਲਾ ਗੰਦ ਬੋਲਦਾ, ਵਧੀਆ ਬਿਜ਼ਨਸ ਕਰ ਰਿਹਾ, ਉਹਨੂੰ ਤਾਂ ਕੋਈ ਸੱਦਦਾ ਹੀ ਨਹੀਂ, ਬਹੁਤ ਘੱਟ ਆ, ਉਹਨਾਂ ਦੇ ਵਿਊ ਘੱਟ ਜਾਂਦੇ, ਉਹਨਾਂ ਦੇ ਫਾਲੋਅਰ ਘੱਟ ਆ, ਜਿਹੜੀ ਰਿਐਲਿਟੀ ਆ। ਤਾਂ ਜਿਹੜੇ ਗੰਦ ਪਾਉਂਦੇ ਆ ਉਹਨਾਂ ਵੱਲ ਦੇਖ ਕੇ ਕਿਸੇ ਨੂੰ ਯਾਰ ਇਹ ਤਾਂ ਮਿੰਟ ਜਿੰਨੇ ਲੈ ਗਿਆ। ਉਹ ਜਦੋਂ ਸਾਰੇ ਸਮਝ ਜੂਗੇ, ਦਸ ਹਜ਼ਾਰ ਬੰਦਾ, ਜਦੋਂ ਦਸ ਹਜ਼ਾਰ ਨੇ ਬਲੌਗ ਰਿਪੋਰਟ ਮਾਰਿਆ, ਦੂਏ ਦਿਨ ਚੈਨਲ ਬੰਦ ਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard T V। ਅਕਸਰ ਕੋਸ਼ਿਸ਼ ਕਰੀਦੀ ਹੈ ਕੁਝ ਅਜਿਹੇ ਧਰਾਤਲੀ ਮੁੱਦਿਆਂ ਨੂੰ ਛੇੜਿਆ ਜਾਵੇ ਜਾਂ ਫਿਰ ਉਹਨਾਂ ਮੁੱਦਿਆਂ ਨੂੰ ਸੂਖਮ ਤਰੀਕੇ ਦੇ ਨਾਲ ਘੋਖਿਆ ਜਾਵੇ, ਪੜਤਾਲਿਆ ਜਾਵੇ, ਜਿਸ ਦੇ ਨਾਲ ਸਮਾਜ ਨੂੰ, ਸਾਡੇ ਦਰਸ਼ਕਾਂ ਨੂੰ ਕੁਝ ਵੇਖਣ ਨੂੰ, ਕੁਝ ਸੁਣਨ ਨੂੰ, ਕੁਝ ਸਮਝਣ ਨੂੰ ਚੰਗਾ ਬਿਹਤਰ ਮਹਿਸੂਸ ਵੀ ਹੋਵੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਇਸ ਦੇ ਨਾਲ ਚੰਗੇ ਪਾਸੇ ਨੂੰ ਇਜ਼ਾਫੇ ਵੀ ਕਰ ਸਕਣ। Social Media ਇੱਕ ਅਜਿਹਾ ਪਲੇਟਫਾਰਮ ਬਣਿਆ ਹੋਇਆ ਹੈ ਜਿਸ ਦੇ ਉੱਪਰ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਨੇ, ਪਰ ਜਿਵੇਂ ਅਸੀਂ ਆਪਣੇ ਸਿਆਣਿਆਂ ਨੂੰ ਕਹਿੰਦੇ ਨਜ਼ਰ ਕਈ ਵਾਰ ਵੇਖਿਆ ਹੈ ਕਿ ਜਿਹੜੀ ਗਰੀਬੀ ਆ ਉਹ ਘਰ ਦੇ ਵਿੱਚੋਂ ਚਲੀ ਜਾਂਦੀ ਹੈ, ਜ਼ਹਿਮਤ ਜਿਹੜੀ ਹੈ ਉਹ ਘਰ ਦੇ ਵਿੱਚੋਂ ਨਹੀਂ ਜਾਂਦੀ, ਤੇ ਅੱਜ ਕੱਲ੍ਹ ਕਈ ਲੋਕਾਂ ਦੇ ਲਈ ਇਹ Social Media ਜਿਹੜਾ ਹੈ ਉਹ ਜ਼ਹਿਮਤ ਵੀ ਬਣ ਚੁੱਕਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਮੈਂ ਕਿਉਂ ਕਹਿ ਰਿਹਾ, ਪਰ ਇੱਕ ਅਜਿਹੇ ਇਨਸਾਨ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਲੱਗੇ ਹਾਂ ਜਿਨ੍ਹਾਂ ਦੇ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ, ਹੈਸ਼ਟੈਗ block ਮਾਰੋ। ਇਹ ਕਿਹਨੂੰ ਕਹਿ ਰਹੇ ਨੇ block ਮਾਰਨਾ ਹੈ, ਇਹ ਕਾਹਤੋਂ ਕਹਿ ਰਹੇ ਨੇ ਕਿ block ਮਾਰਨਾ ਹੈ, ਕੀ ਪਿੱਛੇ ਵਜਾਵਾਂ ਨੇ, ਕੀ ਪਿੱਛੇ ਕਾਰਨ ਨੇ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਮੇਰੇ ਨਾਲ ਨੇ ਟੈਟੂ ਆਰਟਿਸਟ ਜੌਨ ਸਾਂਪਲਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸੇ ਵਿਸ਼ੇ ਦੇ ਉੱਪਰ ਕਿ Social Media ਦੇ ਬਾਰੇ ਇਹ ਕੀ ਕੋਈ ਸੋਚਦੇ ਨੇ, ਕੀ ਇਹਨਾਂ ਦੇ ਮਨ ਦੇ ਵਿੱਚ ਵਲਵਲੇ ਨੇ ਤੇ ਕੀ ਪਿੱਛੇ ਵਜ੍ਹਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਹੈਸ਼ਟੈਗ block ਮਾਰੋ ਸ਼ੁਰੂ ਕੀਤਾ ਗਿਆ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦਰਸ਼ਕ ਐ ਨੂੰ ਵਧੀਆ ਕਿਰਪਾ ਚੱਲੀ ਜਾਂਦਾ।
ਜਿਵੇਂ ਬਈ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ Social Media ਬਹੁਤ ਸਾਰੇ ਲੋਕਾਂ ਦਾ ਕਾਰੋਬਾਰ ਵੀ ਹੈ, ਬਹੁਤ ਸਾਰੇ ਲੋਕਾਂ ਦਾ ਕਿੱਤਾ ਇਸ ਦੇ ਉੱਪਰ ਨਿਰਭਰ ਕਰਦਾ ਹੈ, ਕਾਰੋਬਾਰ ਨਿਰਭਰ ਕਰਦੇ ਨੇ, ਪਰ ਇਹ ਨਾਸੂਰ ਜਿਹਾ ਵੀ ਬਣਦਾ ਜਾ ਰਿਹਾ ਸਾਡੇ ਸਮਾਜ ਦੇ ਵਿੱਚ। ਇੱਕ ਉਹ ਫੋੜਾ ਬਣਿਆ ਹੋਇਆ, ਉਹ ਫਿੰਸਣੀ ਬਣੀ ਹੋਈ ਹੈ ਜਿਹਨੂੰ ਜਿੰਨਾ ਅਸੀਂ ਹੱਥ ਲਾਉਂਦੇ ਹਾਂ ਓਨਾ ਹੀ ਹੋਰ ਵਗਦਾ ਤੁਰਿਆ ਜਾਂਦਾ ਹੈ। ਕੀ ਕਹਿਣਾ ਚਾਹੁੰਦੇ ਹੋ, Social Media ਚੰਗਾ ਹੈ, ਮਾੜਾ ਹੈ, ਜਾਂ ਫਿਰ ਹੈਸ਼ਟੈਗ block ਮਾਰੋ, ਇਹਦੇ ਵਿੱਚ ਵਿਚਾਲੇ ਆ ਕੇ ਤੁਸੀਂ ਕਰ ਕਿਉਂ ਰਹੇ ਹੋ?
ਦੇਖੋ, ਪਹਿਲਾਂ ਤਾਂ ਮੇਰਾ ਆਪਣਾ ਬਿਜ਼ਨਸ ਵੀ ਸਾਰਾ Social Media ਤੋਂ ਹੀ ਆ। ਜੋ ਵੀ ਮੈਂ ਕੰਮ ਕਰਦਾ, ਜੋ ਮੈਂ ਬਣਿਆ ਅੱਜ ਤੱਕ, ਜੋ ਵੀ ਤੁਸੀਂ ਮੈਨੂੰ ਮੇਰੇ ਤੱਕ ਪਹੁੰਚੇ ਕਿੱਦਾਂ? ਬਾਏ Social Media. ਤੁਹਾਨੂੰ ਕਿਤੇ ਨਾ ਕਿਤੇ ਪਤਾ ਲੱਗਾ ਕਿ ਇਹ ਬੰਦੇ ਨੇ ਆਵਾਜ਼ ਚੱਕੀ ਹੈ।
Social media
ਸੋ ਚੰਗਾ ਵੀ ਬਹੁਤ ਹੈ, ਪਰ ਇਹ ਦਲਦਲ ਆ। ਤੁਸੀਂ ਇਹਦੇ ਅੰਦਰ ਇਦਾਂ ਹੈ ਕਿ ਜੇ ਤੁਸੀਂ ਚੰਗੇ ਪਾਸੇ ਚਲ ਗਏ ਤਾਂ ਤੁਸੀਂ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਦੇਖ ਸਕਦੇ ਆ।
ਜੀ।
ਜੇ ਤੁਸੀਂ ਮਾੜਾ ਜਿਹਾ ਵੀ ਫਿਸਲਣ ਤੋਂ ਤਿਲ- ਤਿਲਕੇ ਨਹੀਂ ਤਾਂ ਮਾੜੇ ਵਾਲੇ ਪਾਸੇ ਹੋ ਗਏ, ਤਾਂ ਇੰਨਾ ਕੁਝ ਮਾੜਾ ਪਿਆ ਆ ਕਿ ਤੁਸੀਂ ਉੱਚੋਂ ਨਿਕਲ ਹੀ ਨਹੀਂ ਸਕਦੇ। ਤੁਹਾਡੀ ਸੋਚ ਨੂੰ ਕਿੱਧਰ ਨੂੰ ਲਿਜਾਣਾ ਇਹਦੇ ਤੇ ਡਿਪੈਂਡ ਕਰਦਾ। ਜੇ ਤੁਹਾਨੂੰ ਸਬਕੌਂਸ਼ੀਅਸ ਮਾਈਂਡ ਦਾ ਪਤਾ ਹੈ ਕਿ ਕਿੱਧਰਲੇ ਪਾਸੇ ਨੂੰ ਕਿੱਦਾਂ ਆਪਾਂ ਆਪਾਂ ਜੋ ਸੋਚਦੇ ਆ ਉਹ ਸੋਚਿਆ ਨਹੀਂ ਜਾ ਰਿਹਾ, ਸਾਡੇ ਤੋਂ ਜ਼ਬਰਦਸਤੀ ਸੋਚਣ ਤੇ ਮਜਬੂਰ ਕੀਤਾ ਜਾ ਰਿਹਾ। ਜਿੱਦਣ ਆਪਾਂ ਨੂੰ ਇਹ ਗੱਲ ਸਮਝ ਲੱਗੀ ਨਾ ਕਿ ਸਾਨੂੰ ਕਰਾਇਆ ਜਾ ਰਿਹਾ, ਉਦਣ ਅੱਧੇ ਤੋਂ ਜ਼ਿਆਦਾ ਕੰਮ ਆਪ ਹੀ ਸੋਲਵ ਹੋ ਜਾਣਾ। ਤਾਂ ਮੈਂ ਇਹ ਜਿਹੜਾ ਮਿਸ਼ਨ ਰੱਖਿਆ ਨਾ block ਮਾਰੋ, ਹਾਲਾਂਕਿ ਮੇਰੇ ਤੇ ਐਕਸ਼ਨ ਆ ਰਿਹਾ ਕਿ ਮੈਨੂੰ ਹੀ ਲੋਕੀ block ਮਾਰ ਰਹੇ। ਅੱਜ ਕੱਲ੍ਹ ਲੋਕਾਂ ਦੀ ਮੈਂਟੈਲਿਟੀ ਇਹ ਆ ਕਿ ਮੇਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਮੈਂ ਪਾਈਆਂ ਕਿ ਇਸ ਗੰਦ ਜਿਹੜੇ ਪਾ ਰਹੇ ਬੱਚੇ ਆ ਜਾਂ ਕੋਈ ਵੀ ਬੰਦੇ ਆ ਜਿਹੜੇ block ਮਾਰ, ਉਹਨਾਂ ਨੂੰ block ਮਾਰੀਏ ਕਰਕੇ ਉਹਨਾਂ ਦੇ ਵਿਊ ਹੀ ਨਾ ਵਧਣ, ਉਹ ਜਾਣੇ ਅਣਜਾਣੇ 'ਚ ਵੀ ਆਪਣੇ ਮੋਹਰੇ ਨਾ ਆਉਣ ਕਰਕੇ ਕਦੀ ਨਾ ਕਦੀ ਆਪਣੇ ਜਿੱਦਾਂ ਮੇਰਾ ਪੇਜ ਆ, ਉਹਦੇ ਉੱਤੇ ਮਿਲੀਅਨ ਮਿਲੀਅਨ ਚੱਲ ਜਾਂਦੇ ਵਿਊ ਕਿ ਮਿਲੀਅਨ ਚੱਲ ਗਿਆ। ਪਰ ਅਗਰ ਤੁਸੀਂ ਉਹਨੂੰ ਨਾ ਟੈਕਨੀਕਲੀ ਦੇਖੋਗੇ ਤਾਂ ਜਿਹੜੇ ਮੇਰੇ ਫੋਲੋ ਕਰਦੇ ਉਹ ਮਸੀਂ ਦਸ ਪਰਸੈਂਟ ਨੇ ਵਿਊ ਦਿੱਤੇ ਹੋਣੇ, ਨੱਬੇ ਪਰਸੈਂਟ ਵਿਊ ਮੈਨੂੰ ਉਹਨਾਂ ਤੋਂ ਆਉਂਦਾ ਜਿਹੜੇ ਮੈਨੂੰ ਫੋਲੋ ਨਹੀਂ ਕਰਦੇ। ਤਾਂ ਲੋਕ ਕੀ ਕਹਿੰਦੇ ਆ ਕਿ ਅਸੀਂ ਕਿਹੜਾ ਉਹਨੂੰ ਫੋਲੋ ਕਰਦੇ ਆ, ਪਰ ਕਿਤੇ ਨਾ ਕਿਤੇ ਤੁਸੀਂ ਉਹਨੂੰ ਵਿਊ ਦੇ ਦਿੰਦੇ। ਤਾਂ ਜਦੋਂ ਉਹਨੂੰ ਪ੍ਰਮੋਸ਼ਨ ਮਿਲਦੀ ਆ, ਜਦੋਂ ਉਹਨੂੰ ਪੈਸਾ ਮਿਲਦਾ, ਉਹਨੂੰ ਵਿਊ ਤੋਂ ਮਿਲਦਾ, ਤੁਹਾਡੇ ਫੋਲੋ ਅਨਫੋਲੋ ਨਾਲੋਂ ਹਲੇ ਉਹਨੂੰ ਘੱਟ ਫਰਕ ਪੈਂਦਾ। ਤਾਂ ਲੋਕੀ ਇਸ ਕਰਕੇ ਉਹਨਾਂ ਨੂੰ ਪੈਸਾ ਵੀ ਦਿੰਦੇ ਆ, ਅਗਲੇ ਹੋਰ ਗੰਦ ਬੋਲਦੇ ਆ।
ਜੇ ਇੱਕ ਚੀਜ਼ ਮੈਨੂੰ ਇੱਥੇ ਸਮਝਾਓ ਕਿ ਜਿਹੜੇ ਜਿਨ੍ਹਾਂ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਇਨਫਲੂਐਂਸਰ ਕਹਿੰਦੇ ਨੇ ਆਪਣੇ ਆਪ ਨੂੰ, ਜਿਹੜੇ ਕਹਿੰਦੇ ਨੇ ਕਿ ਅਸੀਂ ਦੁਨੀਆ ਨੂੰ, ਸਮਾਜ ਨੂੰ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸੇਧ ਦਿੰਦੇ ਹਾਂ, ਅਸੀਂ ਚੰਗਾ ਜੀਣਾ ਸਿਖਾਉਂਦੇ ਹਾਂ, ਲੋਕੀ ਤਾਂ ਉਹਨਾਂ ਦੇ ਕੋਲ ਰੀਬਨ ਕਟਵਾਉਂਦੇ ਨੇ, ਲੋਕੀ ਉਹਨਾਂ ਦੇ ਕੋਲੋਂ ਪ੍ਰਮੋਸ਼ਨਾਂ ਕਰਵਾਉਂਦੇ ਨੇ ਕਿ ਭਾਈ ਸਾਡੀ ਚੀਜ਼ ਨਹੀਂ ਵਿਕਦੀ, ਸਾਡੇ ਕੋਲੇ ਆ ਕੇ ਸਾਡਾ ਕੱਪੜਾ ਇੱਦਾਂ ਚੱਕ ਕੇ ਵਿਖਾਓ ਕਿ ਇਹ ਕੱਪੜਾ ਬਹੁਤ ਸੋਹਣਾ, ਫੇਰ ਹੀ ਵਿਕਣਾ ਸ਼ੁਰੂ ਹੋਣਾ। ਉਹਨਾਂ ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਇਹ ਹੈ ਕਿ ਜੇ ਤਾਂ ਤੁਹਾਡੇ ਘਰੇ ਆਪਣੇ ਭੈਣ ਤੋਂ ਰੱਖੜੀ ਬਣਾਈ ਆ, ਕਦੀ ਮਾਂ ਦੇ ਪੈਰੀਂ ਹੱਥ ਲਾ ਕੇ ਦੁਕਾਨ ਖੋਲੀ ਆ, ਤਾਂ ਫਿਰ ਤੁਹਾਨੂੰ ਲੱਗਦਾ ਕਿ ਜਿਹਦੇ ਕੋਲੋਂ ਤੁਸੀਂ ਰੀਬਨ ਕਟਾ ਰਹੇ ਆ ਉਹਦੇ ਨਾਲ ਉਹ ਭੈਣ ਨੂੰ ਦੱਸੀਏ ਕਿ ਆਹ ਰੀਬਨ। ਮੈਂ ਸੋਚਦਾ ਹੁੰਦਾ ਕਈ ਵੇਲੇ ਕਿ ਚਲੋ ਮੈਂ ਆਪਣੇ ਟੈਟੂ ਦੀ ਪ੍ਰਮੋਸ਼ਨ ਜਾਂ ਕਿਸੇ ਜਿਹੜਾ ਮੈਂ ਪ੍ਰੋਫੈਸ਼ਨ ਗਾਂਹ ਵੀ ਕੋਈ ਪ੍ਰੋਡਕਟ ਲਾਂਚ ਕਰਨਾ, ਉਹਦੀ ਆਪਣੀ ਪ੍ਰਮੋਸ਼ਨ ਮੈਂ ਇਦਾਂ ਦੀ ਕੁੜੀ ਕੋਲੋਂ ਕਰਵਾ ਲਵਾਂ ਜਿਹੜੀ ਬਹੁਤ ਨੰਗੇਜ਼ ਦਿਖਾਉਂਦੀ ਆ, ਬਹੁਤ ਜਿਹਨੂੰ ਸੁਣ ਨਹੀਂ ਸਕਦਾ ਮੈਂ। ਜਦੋਂ ਮੈਂ ਦੁਬਾਰਾ ਮੰਮੀ ਨੂੰ ਕਹੂੰਗਾ, ਆਪਣੀ ਮਾਤਾ ਨੂੰ ਕਦੀ ਪੈਰੀਂ ਹੱਥ ਲਾਉਂਗਾ ਕਿ ਮੈਂ ਲਾਉਣ ਜੋਗਾ ਹੈਗਾ ਕਿ ਮੈਂ ਉਹਨਾਂ ਨੂੰ ਤਾਂ ਪ੍ਰਮੋਟ ਕਰਦਾ ਜਿਹੜੀ ਮੇਰੀ ਮੰਮੀ ਮੈਨੂੰ ਸਵੇਰੇ ਕਹਿੰਦੀ ਆ, ਮਾਤਾ ਕਹਿੰਦੀ ਆ ਕਿ ਇਦਾਂ ਦੀਆਂ ਨੇ ਦੇ ਗੰਦ ਪਾਇਆ ਪਿਆ। ਭੈਣ ਮੈਂ ਮੂਹਰੇ ਉਹਦੇ ਦੇਖ ਸਕਦਾ ਕਿ ਉਹਨੇ ਦੇਖਣਾ ਹੀ ਆ ਕਿ ਕਿਹਨੇ ਰੀਬਨ ਕੱਟਿਆ, ਭਰਾ ਮੇਰੇ ਨੇ ਕਿਹਨੂੰ ਸੱਦਿਆ, ਉਹ ਕੌਣ ਕੁੜੀ ਆ।
ਹਾਂ।
ਜਦੋਂ ਉੱਥੇ ਜਾਣਾ ਤਾਂ ਮੇਰੇ ਦਿਮਾਗ 'ਚ ਜ਼ਿਹਨ 'ਚ ਨਹੀਂ ਆਊਗਾ ਕਿ ਯਾਰ ਉਹ ਮੇਰੀ ਬੇਟੀ ਨੇ ਵੀ ਦੇਖ ਲੈਣਾ। ਭੈਣ ਜਿੱਦਣ ਬੰਦਿਆਂ ਨੂੰ ਜਾਂ ਜਿੱਦਣ ਸਾਡੇ ਸਮਾਜ ਨੂੰ ਇਹ ਪਤਾ ਲੱਗ ਗਿਆ ਕਿ ਸਾਡਾ ਘਰ ਦੇ ਉਹ ਚੀਜ਼ ਨੂੰ ਦੇਖਦੇ ਆ, ਜਾ ਕੇ ਉਹਨੂੰ ਖੰਗਾਲਦੇ ਆ, ਤਾਂ ਅਸੀਂ ਇਹਨੂੰ ਕਾਹਤੋਂ ਸੱਦੀਏ, ਤਾਂ ਇਹਦਾ ਕੀ ਸੇਧ ਦਿੱਤੀ ਇਹਦੇ ਨਾਲੋਂ ਚੰਗਾ। ਜਦੋਂ ਆਪਾਂ ਮੈਂ ਕਈ ਵੇਲੇ ਗੱਲ ਕਰਦਾ ਹੁੰਦਾ ਆਪਣੇ ਦੋਸਤਾਂ ਨਾਲ ਕਿ ਕਿਸੇ ਨੂੰ ਮਾੜਾ ਕਹੀ ਜਾਓ, ਮੈਨੂੰ ਪਿੰਡ ਦੇ ਲੋਕੀ ਕਹੀ ਜਾਣ ਕਿ ਮਾੜਾ ਮਾੜਾ ਮਾੜਾ, ਇਹ ਬੰਦਾ ਇੱਦਾਂ ਉੱਦਾਂ, ਤਾਂ ਮੈਂ ਜੇ ਚੰਗਾ ਵੀ ਕੁਝ ਕਰਨ ਲੱਗੂਗਾ, ਮਾੜਾ ਛੱਡ, ਇਹਨਾਂ ਨੇ ਮਾੜਾ ਹੀ ਕਹਿਣਾ, ਇਹਦੇ ਨਾਲੋਂ ਚੰਗਾ ਮਾੜਾ ਹੀ ਕਰ ਲਓ। ਇਹੀ ਚੀਜ਼ ਹੋ ਰਹੀ ਆ ਡਾਕਟਰਾਂ ਨਾਲ ਤਾਂ ਪੁਲਿਸ ਨਾਲ। ਅਗਰ ਤੁਸੀਂ ਉਹਨਾਂ ਨੂੰ ਕਹੀ ਜਾਓਗੇ ਕਿ ਚੋਰ ਆ, ਚੋਰ ਆ, ਚੋਰ ਆ, ਲਾਈਕ ਇਦਾਂ ਦਾ ਕੁਝ ਵੀ, ਜਦੋਂ ਵੀ ਰੀਲ ਆਉਂਦੀ ਕਿ ਇਹਨਾਂ ਨੇ ਆਹ ਕਰਤਾ, ਇਹ ਤਾਂ ਰਲੀ ਹੋਈ ਆ ਗੱਲ, ਇਹ ਆ ਉਹ ਆ, ਤਾਂ ਉਹਨਾਂ ਨੇ ਕਹਿਣਾ ਛੱਡ, ਇਹਨਾਂ ਨੇ ਮਾੜਾ ਹੀ ਕਹਿਣਾ। ਤੁਸੀਂ ਉਹਨਾਂ ਤੋਂ ਰੀਬਨ ਕਟਵਾਓ, ਉਹਨਾਂ ਦੇ ਏਡੇ ਏਡੇ ਅਹੁਦੇਦਾਰ ਆ, ਕੋਈ ਜੱਜ ਬਣ ਗਿਆ, ਪੜ੍ਹ ਲਿਖ ਕੇ ਚੰਗਾ ਸਮਾਜ ਨੂੰ ਦੇ ਰਿਹਾ, ਉਹਨਾਂ ਨੂੰ ਉਹਨਾਂ ਨੂੰ ਸੱਦੋ, ਤੁਹਾਡੀ ਦੁਕਾਨ ਦੀ ਵੀ ਪ੍ਰਮੋਸ਼ਨ ਹੋਵੇ, ਉਹਨਾਂ ਨੂੰ ਵੀ ਲੱਗੇ ਕਿ ਲੋਕ ਸਾਡੇ ਨਾਲ ਆ, ਉਹ ਵੀ ਸਾਡੇ ਨਾਲ ਹਲੀਮੀ ਵਰਤਣ ਕਿ ਹਾਂ ਬਈ ਠੀਕ ਹੈ, ਇਹਨਾਂ ਦੀ ਗੱਲ ਸੁਣੀਏ ਆਪਾਂ। ਇਹ ਸਾਰਾ ਕੁਝ ਆ ਉੱਦਾਂ।
ਮੈਨੂੰ ਤਾਂ ਇਹੀ ਲੱਗਦਾ ਜਿੱਦਾਂ ਤੱਕ ਆ।
ਜੀ, ਆ ਜਿਵੇਂ ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਅਫਸਰਾਂ ਦੇ ਕੋਲੋਂ ਜਾਂ ਫਿਰ ਜਿਹੜੇ ਜੱਜ ਬਣੇ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਸਮਾਜ ਦੇ ਵਿੱਚ ਕੁਝ ਐਦਾਂ ਦੀ ਸੇਧ ਦਿੱਤੀ ਹੈ ਕਿ ਆਉਣ ਵਾਲੀ ਪੀੜ੍ਹੀ ਸੁਧਰੇ, ਪਰ ਉਹਨਾਂ ਨੂੰ ਦਰਕਨਾਰ ਕਰਨ ਦੇ ਪਿੱਛੇ ਵਜ੍ਹਾ ਕੀ ਸਮਝੀ ਜਾਂਦੀ ਹੈ ਕਿ ਇਹਨਾਂ ਦੇ ਪੱਲੇ ਗੱਲੇ ਕੁਛ ਨਹੀਂ, ਜਾਂ ਫਿਰ ਪੁਲਿਸ ਵਾਲਾ ਬਣ ਗਿਆ ਫਿਰ ਠੀਕ ਹੈ, ਇਹਨੇ ਆਪਣੀ ਜੇਬ ਗਰਮ ਕਰਨੀ ਹੈ, ਇਹ ਚੀਜ਼ਾਂ ਨੇ?
ਇਹ ਵੀ ਹੋ ਸਕਦਾ, ਪਰ ਗੱਲ ਕੀ ਹੈ ਕਿ ਉਹ ਉਹਨਾਂ ਨੂੰ ਆਪਾਂ ਪ੍ਰਮੋਟ ਕਰਾਂਗੇ ਹੀ ਨਹੀਂ, ਉਹਨਾਂ ਨੂੰ ਆਪਾਂ ਨਹੀਂ ਉਹਨਾਂ ਨੂੰ ਉਹ ਚੀਜ਼ ਬਣਦੀ ਦੇਵਾਂਗੇ, ਇੱਜ਼ਤ ਨਾ ਦੇਵਾਂਗੇ, ਤਾਂ ਮੁੜ ਕੇ ਸਾਨੂੰ ਲੋੜ ਕਿਹਨਾਂ ਤੱਕਰ ਪੈਂਦੀ ਹੈ?
ਹੂੰ
ਜਦੋਂ ਕੋਈ ਐਕਸ਼ਨ ਲੈਣਾ ਹੁੰਦਾ ਆਪਾਂ ਹੱਥ ਤੇ ਕਿਹਦੇ ਜਾ ਕੇ ਜੋੜਦੇ ਆ? ਜਿਹੜੇ ਬੰਦੇ ਕਾਨੂੰਨ ਦੇ ਵਿੱਚ ਆ, ਜਿਹੜੇ ਬੰਦੇ ਐਕਸ਼ਨ ਲੈ ਸਕਦੇ ਆ। ਜਦੋਂ ਬੰਦਾ ਬਿਮਾਰ ਹੁੰਦਾ ਜਾ ਕੇ ਮਿੰਨਤਾਂ ਕਿਹਦੀਆਂ ਕਰਦੇ? ਡਾਕਟਰ ਦੀਆਂ। ਜਦੋਂ ਕੋਈ ਮਾੜਾ ਕੇਸ ਪੈਂਦਾ, ਕੁਝ ਹੁੰਦਾ, ਕਿੱਥੋਂ ਜਾਂਦੇ ਆ? ਲਾਇਰ ਕੋਲ ਜਾਂ ਪੁਲਿਸ ਵਾਲਿਆਂ ਤੋਂ। ਤਾਂ ਜਦੋਂ ਆਪਾਂ ਓਪਨਿੰਗ ਕਰਾਉਣੀ ਹੁੰਦੀ ਜਿੱਥੋਂ ਸਾਨੂੰ ਪੈਸੇ ਆਉਣੇ ਆ, ਉਦੋਂ ਸੱਦ ਲੈਂਦੇ ਉਹਨਾਂ ਨੂੰ ਜਿਨ੍ਹਾਂ ਨੇ ਇਹ ਗੰਦ ਪਾਉਣਾ ਸ਼ੁਰੂ ਕੀਤਾ ਆ।
ਹਾਂ ਹਾਂ
ਬਲਾਤਕਾਰ ਤੋਂ ਬਾਅਦ ਤੁਸੀਂ ਉਹਨਾਂ ਨੂੰ ਵੀ ਜਾ ਉਹਨਾਂ ਤੋਂ ਜਾ ਕੇ ਫਿਰ ਇਨਸਾਫ ਮੰਗਣ, ਜਦੋਂ ਉਹ ਚੀਜ਼ ਹੋ ਜਾਂਦੀ ਆ, ਇਨਸਾਫ ਜਾ ਕੇ ਉਹਨਾਂ ਤੋਂ ਮੰਗਣ ਜਿਨ੍ਹਾਂ ਨੂੰ ਤੁਸੀਂ ਰੀਬਨ ਕਟਾਉਣ ਲਈ ਸੱਦਿਆ।
ਹਾਂ
ਫਿਰ ਉਹਨਾਂ ਦੇ ਕਾਹ ਤੋਂ ਗੋਡੇ ਫੜਦੇ ਜਾ ਕੇ ਉਹਨਾਂ ਦੀਆਂ ਮਿੰਨਤਾਂ ਕਰਦੇ, ਗਾਲਾਂ ਕੱਢਣ ਨੂੰ ਉਹ ਰੱਖੇ ਆ, ਜਾ ਕੇ ਵਧੀਆ ਕਮੈਂਟ ਦੇਣ ਨੂੰ ਜਾਂ ਉਹਨਾਂ ਨੂੰ ਪੈਸੇ ਦੇਣ ਨੂੰ ਤੁਸੀਂ ਦੂਜੇ ਰੱਖੇ ਆ। ਦੋਗਲੇ ਤਾਂ ਸਮਾਜ ਆਪ ਹੋਇਆ ਪਿਆ, ਉਹਨੂੰ ਖੁਦ ਨੂੰ ਨਹੀਂ ਪਤਾ ਕਿ ਅਸੀਂ ਬਿਮਾਰ ਚੱਲਣ ਡਏ ਆ ਦਿਮਾਗੀ ਤੌਰ ਤੇ।
ਇਹ ਜਿਵੇਂ ਰੇਪ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਲੇਟ ਲੇਟੈਸਟ ਹੁਣ ਪਿੱਛੇ ਕਾਂਡ ਹੋ ਕੇ ਹਟਿਆ ਹੈ, ਬਹੁਤ ਦੁਨੀਆ ਪੱਧਰ ਦੇ ਵਿੱਚ ਬਦਨਾਮੀ ਵੀ ਹੋਈ ਹੈ, ਦੁਨੀਆ ਪੱਧਰ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਕ੍ਰਿਟਿਸਾਈਜ਼ ਵੀ ਕੀਤਾ ਗਿਆ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਤੁਹਾਨੂੰ ਲੱਗਦਾ ਹੈ ਕਿ ਇਹਦੀ ਸ਼ੁਰੂਆਤ Social Media ਤੋਂ ਹੀ ਹੁੰਦੀ ਹੈ? ਸਾਡੇ ਜ਼ਿਹਨ ਦੇ ਵਿੱਚ ਗੰਦ ਪਾਉਣਾ ਸ਼ੁਰੂ ਹੀ ਉੱਥੇ ਹੁੰਦਾ ਆ, ਜਿਹੜਾ ਕੈਮੀਕਲ ਲੋਚਾ ਹੁੰਦਾ ਜਿਹਨੂੰ ਤੁਸੀਂ ਸਬਕੌਂਸ਼ੀਅਸ ਮਾਈਂਡ ਕਿਹਾ ਹੈ, ਇਹ ਸਾਰੀਆਂ ਚੀਜ਼ਾਂ ਦੀ ਸ਼ੁਰੂਆਤ ਉੱਥੇ ਹੁੰਦੀ ਹੈ। Social Media ਦੇ ਉੱਪਰ ਅਸੀਂ ਨੰਗੇਜ਼ ਵੇਖਦੇ ਹਾਂ। ਤੇ ਦੂਸਰੇ ਪੱਖ ਦਾ ਕੁਐਸਚਨ ਇਹ ਕਿ ਉਹ ਕਹਿੰਦੇ ਨੰਗੇਜ਼ ਤੁਹਾਡੇ ਜ਼ਿਹਨ ਦੇ ਵਿੱਚ ਹੈ, ਸਾਡੇ ਛੋਟੇ ਕੱਪੜੇ ਪਾਉਣ ਦੇ ਨਾਲ ਫਰਕ ਕੋਈ ਬਾਹਲਾ ਵੱਡਾ ਨਹੀਂ ਪੈਂਦਾ, ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ?
ਮੇਰੀ ਬੇਟੀ ਕਹੂਗੀ ਕੱਲ੍ਹ ਨੂੰ ਕਿ ਮੈਂ ਸਵਿਮਿੰਗ ਸਿੱਖਣੀ ਆ, ਜਾਂ ਕਹੂਗੀ ਅਸੀਂ ਬੀਚ ਤੇ ਜਾਣਾ ਸੀ, ਫਲਾਣੇ ਯੂ ਐਸ ਏ ਗਏ ਅਸੀਂ, ਮੈਂ ਉੱਥੇ ਦੇ ਮਾਹੌਲ ਦੇ ਹਿਸਾਬ ਨਾਲ ਸੋਚਣਾ। ਜੇ ਉਹ ਬੈਡਮਿੰਟਨ ਖੇਲ ਰਹੀ ਆ, ਉਹਦੇ ਅੰਦਰ ਡਰੈਸਅਪ ਕਿੱਦਾਂ ਦਾ, ਮੈਂ ਇਹ ਤਾਂ ਕਹੂੰਗਾ ਨਹੀਂ ਪੁੱਤ ਮੈਂ ਇਦਾਂ ਦੀ ਨੰਗੇਜ਼ ਦੇ ਖਿਲਾਫ ਆ, ਤੂੰ ਸੂਟ ਪਾ ਕੇ ਸਵਿਮਿੰਗ ਕਰ, ਹਨਾ, ਤੂੰ ਪਲੇਅਰ ਨਹੀਂ ਬਣਨਾ, ਤੂੰ ਹਾਕੀ ਖੇਲਣੀ ਆ ਤਾਂ ਤੂੰ ਇਦਾਂ ਟਰੈਕ ਸੂਟ ਨਹੀਂ ਪਾਉਣਾ, ਸੂਟ ਪਾ ਕੇ ਕਲਚਰ ਦੇਖ ਆਪਣਾ। ਨਹੀਂ, ਜਿੱਥੇ ਪਤਾ ਆ ਕਿ ਜਿੱਥੇ ਲੋੜ ਆ ਉੱਥੇ ਤਾਂ ਮੈਂ ਵੀ ਨਹੀਂ ਮਨਾ ਕਰਦਾ। ਇੰਨੀ ਛੋਟੀ ਸੋਚ ਤਾਂ ਸਾਡੀ ਵੀ ਨਹੀਂ ਹੈਗੀ। ਜਿੱਥੇ ਜੀਨ ਚੱਲਦੀ ਜੀਨ ਪਾਓ, ਜਿੱਥੇ ਟੌਪ ਚੱਲਦਾ ਟੌਪ ਪਾਓ। ਜਿੱਥੇ ਬਿਨਾਂ ਗੱਲ ਤੋਂ ਹੀ ਨੰਗੇਜ਼ ਦਿਖਾ ਦੇਣਾ, ਉਹ ਗੱਲ ਦੇ ਮੈਂ ਖਿਲਾਫ ਆ ਕਿ ਜਿੱਥੇ ਲੋੜ ਹੀ ਨਹੀਂ, ਜਿੱਥੇ ਪਤਾ ਕਿ ਇਹਦੇ ਬਗੈਰ ਸਰਦਾ ਆ, ਉਸ ਚੀਜ਼ ਨੂੰ ਬਾਰ-ਬਾਰ ਮੂਹਰੇ ਲੈ ਕੇ ਆਉਣਾ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹ ਦਿਖਾਇਆ ਜਾ ਰਿਹਾ, ਅਸੀਂ ਦੇਖਣਾ ਨਹੀਂ ਚਾਹੁੰਦੇ, ਸਾਡੇ ਮੂਹਰੇ ਲਿਆਇਆ ਜਾ ਰਿਹਾ, ਸਾਡੇ ਮੂਹਰੇ ਧੱਕੇ ਨਾਲ। ਤੁਸੀਂ ਜੇ ਕਹਿੰਦੇ ਕਿ ਮੈਂ ਨਹੀਂ ਦੇਖਦਾ ਇਦਾਂ ਦੀਆਂ ਚੀਜ਼ਾਂ, ਨਹੀਂ ਮੈਂ INSTAGRAM ਤੇ ਦੇਖਦਾ, ਮੇਰੇ ਨਾਲ ਸ਼ਰਤ ਲਾ ਲਓ ਵੀਹਵੀਂ ਰੀਲ ਤੁਹਾਡੀ ਵੀ ਉਦਾਂ ਦੀ ਆ ਜਾਣੀ ਆ, ਆ ਜਾਂਦੀ ਆ।
ਹਾਂ
ਫਿਰ ਮੈਂ ਨਹੀਂ ਦੇਖਦੇ, ਤੁਸੀਂ ਨਹੀਂ ਦੇਖਦੇ, ਤੁਹਾਡੇ ਕਿਸੇ ਯਾਰ ਦੋਸਤ ਦੀ ਤੁਸੀਂ ਸਟੋਰੀ ਦੇਖਣ ਲੱਗ ਪਏ, ਉਹਨੇ ਗਾਲ ਵਾਲਾ ਸਟੇਟਸ ਲਾਇਆ ਹੋਣਾ, ਧੱਕੇ ਨਾਲ ਮੂਹਰੇ ਕਿਹਦੇ ਆਇਆ, ਕਿੰਨੇ ਕੁ ਨੂੰ ਤੁਸੀਂ ਦੇਖੋਗੇ। ਇਹਦਾ ਮਤਲਬ ਕਿ ਤੁਸੀਂ ਉਸ ਬੰਦੇ ਨੂੰ ਜਿੱਥੋਂ ਇਹ ਸ਼ੁਰੂ ਹੁੰਦਾ, ਮਤਲਬ ਇੱਕ ਸਮੁੰਦਰ ਆ, ਉਹਦੇ ਵਿੱਚੋਂ ਨਦੀਆਂ ਨਿਕਲ ਰਹੀਆਂ, ਸਮੁੰਦਰ ਦੇ ਨੂੰ ਮੇਨ block ਮਾਰੋ ਜਿੱਥੋਂ ਸ਼ੁਰੂ ਹੁੰਦਾ ਗੰਦ ਬੋਲਣਾ। ਤੁਹਾਨੂੰ ਪਤਾ ਆਹ ਬੰਦਾ ਗੰਦ ਬੋਲਦਾ, ਆਹ ਜਿਹੜਾ ਪੋਡਕਾਸਟ ਵਾਲਾ ਗੰਦ ਬੋਲਦਾ, ਬਹੁਤ ਜ਼ਿਆਦਾ ਗੰਦ ਬੋਲ ਕੇ ਕਿਸੇ ਨੂੰ ਬੋਲਣ ਵਾਲੇ ਨੂੰ ਉਹਨੂੰ ਵੀ ਭੰਡਦਾ ਕਿ ਜਿਹੜਾ ਗੰਦ ਬੋਲ ਰਿਹਾ। ਪਰ ਇਦਾਂ ਹੈ ਕਿ ਗੰਦੀ ਚੀਜ਼ ਨਾਲ ਗੰਦੀ ਚੀਜ਼ ਕਦੀ ਸਾਫ਼ ਨਹੀਂ ਹੁੰਦੀ। ਤੁਸੀਂ ਗੰਦ ਬੋਲਣ ਵਾਲੇ ਨੂੰ ਗੰਦ ਬੋਲਣ ਨਾਲ ਨਹੀਂ ਰੋਕ ਸਕਦੇ। ਤੁਸੀਂ ਇੱਕ ਗੰਦਗੀ ਸਾਫ਼ ਕਰ ਰਹੇ ਆ, ਦੂਜੀ ਪਾ ਰਹੇ ਆ।
ਹਨਾ। ਉਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਜਦੋਂ ਇਹ ਚੀਜ਼ਾਂ ਮੇਰੇ ਜ਼ਿਹਨ 'ਚ ਆਈਆਂ ਕਿ ਯਾਰ ਇਹਨਾਂ ਨੂੰ ਪਹਿਲਾਂ ਠੱਲ ਪਾ ਦਈਏ। ਦੂਜੀ ਗੱਲ ਹੈ, ਸਾਡੇ ਬੱਚੇ ਕੀ ਸਿੱਖਦੇ? ਸਾਡੇ ਬੱਚੇ ਸਿੱਖਦੇ ਆ ਕਿ ਯਾਰ ਜੇ ਆਪਾਂ ਗੰਦ ਬੋਲਾਂਗੇ, ਕਿਸੇ ਨੂੰ ਗਾਲਾਂ ਕੱਢਾਂਗੇ, ਅਸੀਂ ਜਲਦੀ ਅਮੀਰ ਹੋ ਜਾਣਾ, ਅਸੀਂ ਜਲਦੀ ਮਸ਼ਹੂਰ ਹੋ ਜਾਣਾ, ਇਹ ਤਾਂ ਲੋਕੀ ਸੁਣਨਾ ਹੀ ਇਹ ਚਾਹੁੰਦੇ ਆ। ਪਹਿਲਾਂ ਤਾਂ ਇਹ ਲਫ਼ਜ਼ ਬੰਦ ਕਰੀਏ ਕਿ ਲੋਕੀ ਇਹੀ ਸੁਣਨਾ ਚਾਹੁੰਦੇ, ਲੋਕੀ ਅਸੀਂ ਆ। ਤੁਸੀਂ ਬੰਦ ਕਰ ਦਿਓ, ਆਪ ਹੀ ਲੋਕਾਂ ਨੇ ਇਹ ਕਹਿਣ ਲੱਗ ਪਿਆ ਲੋਕੀ ਸੁਣਨਾ ਨਹੀਂ ਚਾਹੁੰਦੇ। ਤੁਸੀਂ ਸਮਾਂ ਕਿ ਇਹ ਗੱਲ ਕਰਿਆ ਕਰੋ, ਅਸੀਂ ਨਹੀਂ ਸੁਣਨਾ ਚਾਹੁੰਦੇ, ਅਸੀਂ ਉਹਨਾਂ ਨੂੰ block ਮਾਰਿਆ, ਯਾਰ ਹੋਰ ਕੋਈ ਗੱਲ ਕਰ, ਅੱਛਾ ਛੱਡ ਯਾਰ ਉਹਦੀ ਗੱਲ ਨਾ ਕਰ, ਹੋਰ ਕੋਈ ਗੱਲ ਕਰ ਲਾ। ਇੰਨਾ ਇਗਨੋਰ ਮਾਰੋ, ਫਿਰ ਆਪ ਹੀ ਹੋ ਜਾਣਾ। ਉਹਨਾਂ ਦੁਕਾਨਾਂ ਦਾ ਬਾਈਕਾਟ ਮਾਰੋ ਜਿਨ੍ਹਾਂ ਦੁਕਾਨਾਂ ਤੇ ਉਹ ਰੀਬਨ ਕੱਟ ਕੇ ਜਾਂਦੇ ਆ। ਬਸ ਅਸੀਂ ਉਹਨਾਂ ਦੁਕਾਨਾਂ ਤੋਂ ਸਮਾਨ ਹੀ ਨਹੀਂ ਲੈਣਾ ਜਿਹੜੀ ਦੁਕਾਨ ਦਾ ਉਹ ਆਪਣੇ ਬਾਰ-ਬਾਰ WhatsApp ਤੇ ਸਟੇਟਸ ਲਾਓ, ਭਾਈ ਜੇ ਵੀ ਤੁਸੀਂ ਕਿਸੇ ਵੀ ਇਦਾਂ ਦੇ ਗੰਦ ਨੰਗੇਜ਼ ਕਰਨ ਵਾਲੇ ਨੂੰ ਸੱਦ ਲਿਆ ਦੁਕਾਨ ਤੇ, ਅਸੀਂ ਨਹੀਂ ਆਉਣਾ, ਅਸੀਂ ਸਾਡੇ ਵੱਲੋਂ ਬਾਈਕਾਟ ਹੈ। ਉਹਨਾਂ ਨੇ ਸੱਦਣੋਂ ਹਟ ਜਾਣਾ, ਉਹਨਾਂ ਦੇ ਪੈਸੇ ਬੰਦ ਹੋ ਜਾਣੇ, ਉਹਨਾਂ ਨੇ ਆਪ ਹੀ ਸੁਧਰ ਜਾਣਾ। ਇਹ ਜ਼ਿਆਦਾਤਰ ਨੇਮ ਫੇਮ ਤੇ ਪੈਸੇ ਲਈ ਕਰਦੇ ਆ।
ਇਹ ਵਿਭਾਗ ਤਾਂ ਸਾਡਾ ਹੀ ਹੈ ਪੋਡਕਾਸਟ ਜਿਹੜੇ ਕਰਦੇ ਫਿਰਦੇ ਨੇ, ਪਰ ਇਹ ਪੋਡਕਾਸਟਾਂ ਵਾਲਿਆਂ ਨੇ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਮਹਿਸੂਸ ਹੁੰਦਾ ਕਿ ਉਹਨਾਂ ਲੋਕਾਂ ਨੂੰ ਵੀ ਤਰਜੀਹ ਦੇਈ ਜਾਂਦੇ ਨੇ ਜਿਨ੍ਹਾਂ ਨੇ ਕੀਤਾ ਹੀ ਕੱਖ ਨਹੀਂ, ਜਿਹਦੇ ਪੱਟ ਦੇ ਉੱਪਰ ਕਿਸੇ ਦੇ ਤਰੀਕੇ ਦਾ ਕੋਈ ਵੱਡਾ ਟੈਟੂ ਵਾਹਿਆ ਹੋਇਆ, ਹਾਲਾਂਕਿ ਤੁਹਾਡਾ ਕਿੱਤਾ ਹੈ, ਉਹਨੂੰ ਹੀ ਕਰੀ ਜਾਂਦੇ ਇੰਟਰਵਿਊ ਕਿ ਭਾਈ ਤੂੰ ਕਿਵੇਂ ਬਹਾਇਆ ਸੀ, ਕਿਸ ਤਰੀਕੇ ਨਾਲ ਬਹਾਇਆ ਸੀ। ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਇੱਕ ਵਾਰੀ ਤਾਂ ਮਨ ਦੇ ਵਿੱਚ ਆਉਂਦਾ ਕਿ ਭਾਈ ਇਸ ਤੁਰੇ ਕਿੱਧਰ ਨੂੰ ਜਾਂਦੇ ਨੇ, ਕੀ ਕਰੀ ਜਾਂਦੇ ਨੇ, ਜਿਨ੍ਹਾਂ ਨੂੰ ਨਹੀਂ ਵੀ ਲਾਉਣਾ ਚਾਹੀਦਾ ਉਹ ਵੀ ਸਾਹਮਣੇ ਲਿਆ ਕੇ ਬਿਠਾਈ ਜਾਂਦੇ ਨੇ, ਉਹਨਾਂ ਨੂੰ ਹਾਈਪ ਦੇਈ ਜਾਂਦੇ ਨੇ। ਇਹ ਮਨ ਦੇ ਵਿੱਚ ਗੁੱਸਾ ਬਣ ਕੇ ਇਹ ਚੀਜ਼ ਨਿਕਲੀ ਹੈ ਹੈਸ਼ਟੈਗ block ਮਾਰੋ, ਜਾਂ ਫਿਰ ਇਹ ਚੀਜ਼ਾਂ ਹੋਰ ਤਰੀਕੇ ਨਾਲ ਆਈਆਂ ਨੇ?
ਨਹੀਂ, ਬਹੁਤ ਗੁੱਸਾ ਆਉਂਦਾ, ਬਹੁਤ ਬਹੁਤ। ਇਹ ਚੀਜ਼ ਦਾ ਨਾ ਜੇ ਅਗਰ ਮੈਂ ਪਰਸਨਲ ਦੇਖਾਂ ਤਾਂ ਮੈਨੂੰ ਮੁੱਦੇ ਨੂੰ ਪਰਸਨਲ ਵੀ ਲੈ ਕੇ ਚੱਲਦਾ ਕਿ ਯਾਰ ਜਿਹਨੇ ਸਮਾਜ ਲਈ ਕੀਤਾ ਹੀ ਕੁਛ ਨਹੀਂ, ਜਿਹਦੀ ਕੋਈ ਦੇਣ ਹੀ ਨਹੀਂ, ਤੁਸੀਂ ਉਹਨੂੰ ਉਸ ਪਲੇਟਫਾਰਮ ਨੂੰ ਦੇ ਰਹੇ ਆ ਕਰਕੇ ਤੁਹਾਡਾ ਇੱਕ ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ, ਉਹਨੂੰ ਤੁਸੀਂ ਉਸ ਜਾ ਕੇ ਤਖਤੋ ਤਾਜ ਦੇ ਰਹੇ ਆ ਜਿੱਥੇ ਮਸੀ ਕਿਤੇ ਕੋਈ ਬੜੀ ਮਿਹਨਤ ਨਾਲ ਦਿਨ ਰਾਤ ਜਾ ਕੇ ਪਹੁੰਚਦਾ, ਤੇ ਉਹ ਬੰਦਿਆਂ ਨੂੰ ਤੁਸੀਂ ਸਾਈਡ ਤੇ ਕਰ ਦਿੰਦੇ ਜਿਹਨੇ ਇੰਨਾ ਕੁਛ ਕੀਤਾ, ਦਿਨ ਰਾਤ ਜਾਗਿਆ, ਫਿਰ ਪੜ੍ਹਿਆ, ਇੰਨੀਆਂ ਨੰਬਰ ਲੈ ਜਾਂ ਕੁਛ ਕੀਤਾ, ਜਾਂ ਆਪਣਾ ਬਿਜ਼ਨਸ ਬਿਨਾਂ ਪੜ੍ਹੇ ਵੀ ਵਧੀਆ ਬਿਜ਼ਨਸ ਕਰ ਰਿਹਾ, ਉਹਨੂੰ ਤਾਂ ਕੋਈ ਸੱਦਦਾ ਹੀ ਨਹੀਂ। ਬਹੁਤ ਘੱਟ ਆ, ਉਹਨਾਂ ਦੇ ਵਿਊ ਘੱਟ ਜਾਂਦੇ, ਉਹਨਾਂ ਦੇ ਫਾਲੋਅਰ ਘੱਟ ਆ, ਜਿਹੜੀ ਰਿਐਲਿਟੀ ਆ। ਤਾਂ ਜਿਹੜੇ ਗੰਦ ਪਾਉਂਦੇ ਆ ਉਹਨਾਂ ਵਾਲਾ ਦੇਖ ਕੇ ਕਿਸੇ ਯਾਰ ਇਹ ਤਾਂ ਮਿੰਟ ਜਿੰਨੇ ਲੈ ਗਿਆ। ਹੁਣ ਆ ਜਿਹੜਾ ਇੱਕ ਕੋਈ ਚਾਹ ਚੂ ਵੇਚਣ ਵਾਲਾ ਆ, ਉਹ ਬੰਬੇ ਦਿੱਲੀ ਵਾਲਾ ਆ, ਉਹਨੂੰ ਤੁਸੀਂ ਸੱਦ ਕੇ ਦੇਖ ਲਓ ਪੋਡਕਾਸਟ ਤੇ, ਉਹਨੇ ਆਪਣੀਆਂ ਟਰਮ ਐਂਡ ਕੰਡੀਸ਼ਨਾਂ ਅਲੱਗ ਰੱਖਣੀਆਂ ਤੇ ਪੰਜ ਲੱਖ ਰੁਪਈਆ ਅਲੱਗ ਲੈਣਾ। ਉਹ ਮੈਨੂੰ ਕਿਸੇ ਨੇ ਦੁਬਈ ਸੱਦਿਆ ਉਹਨੂੰ, ਉਹ ਮੇਰਾ ਯਾਰ ਯਾਰ ਦੋਸਤ ਹੀ ਆ, ਉਹ ਕਹਿੰਦਾ ਦੁਬਈ 'ਚ ਉਹਨੂੰ ਮੈਂ ਸੱਦਣ ਦਾ ਕਹਿੰਦਾ ਪੰਜ ਲੱਖ ਰੁਪਈਆ ਮੰਗਿਆ, ਪਲੱਸ ਉਹਨੇ ਮੇਰੇ ਤੋਂ ਟਰਮ ਐਂਡ ਕੰਡੀਸ਼ਨਾਂ ਮੰਗੀਆਂ ਹੋਟਲ ਵਗੈਰਾ ਦੀਆਂ, ਤਾਂ ਉਹਦੀ ਦੇਣ ਕੀ ਆ? ਚਾਹ ਵਾਲਾ ਦੱਸ। ਤੇ ਇੱਕ ਗੱਲ ਮੈਂ ਬੜੀ ਉਹ ਗੌਰ ਨਾਲ ਸੁਣਨੀ ਚਾਹੀਦੀ ਸਾਰਿਆਂ ਨੂੰ ਕਿ ਸਾਡੇ ਇੱਥੇ ਬਹੁਤ ਦੁਨੀਆ ਦਾ ਅਮੀਰ ਬੰਦਾ ਆ, ਦੁਨੀਆ ਦਾ ਅਮੀਰ ਬੰਦਾ ਆ, ਉਹਨੇ ਵਰਲਡ ਨੂੰ ਮੈਸੇਜ ਕੀ ਦਿੱਤਾ ਸਾਡੇ ਬਾਰੇ? ਤੁਸੀਂ ਸੋਚਦੇ ਹੋਣੇ ਕਿ ਉਹ ਉਹਨੇ ਉਹਦੇ ਕੋਲ ਗਿਆ, ਉਹ ਕਿਸੇ ਬੰਦੇ ਕੋਲ ਚਾਹ, ਹਾਂ ਉਹਨਾਂ ਕੋਲ ਗਿਆ ਜਿਹੜਾ ਚਾਹ ਚੂ ਵੇਚਦਾ, ਉਹਦੇ ਕੋਲ ਚਲ ਗਿਆ, ਉਹਨੇ ਉਹਨੂੰ ਪ੍ਰਮੋਟ ਕੀਤਾ, ਸਾਨੂੰ ਗਲਤ ਦਿਖਾਇਆ ਇੱਕ ਕਿਸਮ ਦਾ ਕਿ ਇੰਡੀਆ ਦੇ ਵਿੱਚ ਆਹ ਚੀਜ਼ਾਂ ਚੱਲ ਰਹੀਆਂ ਆ, ਕਿ ਐਦਾਂ ਦੇ ਬੰਦਿਆਂ ਨੂੰ ਪ੍ਰਮੋਟ ਹੋ ਰਹੇ ਆ। ਉਹ ਕਾਹਤੋਂ ਨਹੀਂ ਇਦਾਂ ਦੇ ਬੰਦਿਆਂ ਕੋਲ ਗਿਆ, ਇਦਾਂ ਦੇ ਕਿਸੇ ਇਦਾਂ ਦੇ ਸ਼ਖਸ ਕੋਲ ਗਿਆ ਜਿਹਨੇ ਥੱਲਿਓਂ ਲੈ ਕੇ ਡਾਊਨ ਜ਼ੀਰੋ ਤੋਂ ਸ਼ੁਰੂ ਹੋ ਕੇ ਤਾਂ ਹੀਰੋ ਬਣਿਆ, ਉਹ ਤੋਂ ਨਹੀਂ ਗਿਆ, ਕਿਸੇ ਇਦਾਂ ਦੇ ਨੂੰ ਨਹੀਂ ਪ੍ਰਮੋਟ ਕਰਤਾ। ਇਹ ਸਾਰਾ ਕੁਝ ਬੜਾ ਸਿਸਟਮੈਟਿਕਲੀ ਸਾਡੇ ਤੇ ਥੋਪਿਆ ਜਾ ਰਿਹਾ ਕਿ ਇਹਨੂੰ ਦੇਖੋ ਤੁਸੀਂ, ਬਿਲ ਗੇਟਸ ਵਰਗਾ ਬੰਦਾ ਕਦੀ ਜ਼ਿੰਦਗੀ ਸੋਚ ਸਕਦੇ ਕਿ ਉਹਨੂੰ ਪ੍ਰਮੋਟ ਕਰੂਗਾ ਆ ਕੇ? ਤਾਂ ਉਹ ਬੰਦੇ ਦਾ ਪੰਜ ਲੱਖ ਰੇਟ ਚੱਲ ਗਿਆ। ਸਾਡੇ ਵਰਗਿਆਂ ਨੇ ਕੀ ਸੋਚਣਾ, ਛੱਡਾ ਛੱਡ ਪਰੇ ਆਪ ਮੈਂ ਕੰਮ ਮੁੱਕਾ ਨੂੰ ਤਾਂ ਆਪਾਂ ਵੀ ਗੰਦ ਪਾਈਏ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਕਿ ਬੰਦ ਹੋਣੀਆਂ ਚਾਹੀਦੀਆਂ ਤੇ ਬੋਲਣਾ ਜ਼ਰੂਰੀ ਸੀਗਾ। ਮੈਂ ਹਰੇਕ ਨਾਲ ਗੱਲ ਕਰਦਾ ਸੀ, ਹਰੇਕ ਕੋਈ ਕਹਿੰਦਾ ਯਾਰ ਇੱਥੇ ਬੋਲਣਾ ਚਾਹੀਦਾ, ਫਿਰ ਮੈਂ ਕਿਹਾ ਸ਼ੁਰੂ ਆਪਾਂ ਹੀ ਕਰ ਲੈਂਦੇ ਆ। ਪਰ ਨਤੀਜਾ ਬਹੁਤ, ਮੈਂ ਕਿੱਦਾਂ ਦੱਸਾਂ, ਸੋਹਣਾ ਹਾਸਾ ਆ ਜਾਂਦਾ ਕਿ ਮੇਰੇ ਪੇਜ ਨੂੰ ਹੀ block ਮਾਰ ਕੇ ਰਿਪੋਰਟ ਮਾਰਨਾ ਸਭ ਤੋਂ ਜ਼ਿਆਦਾ ਸ਼ੁਰੂ ਕੀਤਾ।
ਕਹਿੰਦੇ ਤੁਹਾਡੀਆਂ ਰੀਲਾਂ ਰੂਲਾਂ ਵੀ ਉਡਾ ਦਿੱਤੀਆਂ ਗਈਆਂ, ਥੋੜ੍ਹਾ ਚਿਰ ਪਹਿਲਾਂ ਆਪਾਂ ਗੱਲ ਕਰ ਰਹੇ ਸੀ, ਉਹ ਉਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ, ਕਿਵੇਂ ਤੁਹਾਨੂੰ ਪਤਾ ਲੱਗਾ, ਕੀ ਕੁਝ ਕਾਰਵਾਈਆਂ ਪਿੱਛੇ ਕੋਈ ਟਾਰਗੇਟ ਕਰਕੇ ਤੁਹਾਡੇ ਪੇਜ ਨੂੰ ਵੇਖ ਰਿਹਾ ਕਿ ਇੱਥੋਂ ਭਾਈ ਆ ਤਾਂ ਸ਼ੁਰੂਆਤ ਹੋ ਚੁੱਕੀ ਹੈ, ਇਹਨੂੰ ਰੋਕ ਲਓ ਪਹਿਲਾਂ?
ਹਾਂ, ਇਹ ਇਹ ਚੀਜ਼ ਮੈਨੂੰ ਬੜਾ ਸਿੱਖਣ ਨੂੰ ਮਿਲਿਆ। ਪਰ ਮੈਂ ਉਹ ਜਿਹੜੇ ਰੀਲਾਂ ਡਿਲੀਟ ਕਰਦੇ ਆ ਉਹਨਾਂ ਨੂੰ ਮੈਂ ਦੱਸ ਦਵਾਂ ਕਿ ਮੇਰਾ ਸੁਭਾਅ ਬੜਾ, ਮੈਂ ਬੜਾ ਨਾ ਉਹ ਚੀਜ਼ ਨੂੰ ਲੈ ਕੇ ਉਹ ਸੈਂਸਿਟਿਵ ਹੋ ਜਾਂਦਾ ਕਿ ਯਾਰ ਜੇ ਮੈਂ ਮੁੱਦਾ ਛੇੜ ਲਿਆ ਤਾਂ ਪੂਰਾ ਕਰਕੇ ਛੱਡਣਾ। ਮੇਰੇ ਬਾਪੂ ਨੇ ਦੋ ਗੱਲਾਂ ਸਿਖਾਈਆਂ, ਉਹ ਤਾਂ ਸਿਖਾਈਆਂ ਤਾਂ ਬਹੁਤ ਸੀ, ਬਾਪੂ ਜੀ ਰਹੇ ਨਹੀਂ। ਉਹ ਕਹਿੰਦੇ ਵੈਰ ਨਹੀਂ ਛੱਡਣਾ, ਭਾਵੇਂ ਉਹ ਮਾੜੀ ਗੱਲ ਮੈਨੂੰ ਨਹੀਂ ਪਤਾ, ਮੈਂ ਤਾਂ ਬਾਪੂ ਫੋਲੋ ਕਰਦਾ ਭਾਈ। ਤੇ ਇੱਕ ਆਪਣੇ ਜਿਹੜਾ ਜਿੱਥੇ ਤੂੰ ਅੜ ਗਿਆ ਸਮਾਜ ਲਈ ਸਹੀ ਆ ਉਹ ਨਾ ਛੱਡੀ। ਹੁਣ ਦੋਨੇ ਹੀ ਆ, ਜੇ ਤਾਂ ਮੇਰੇ ਨਾਲ ਕੋਈ ਵੈਰ ਪਾ ਲੂਗਾ ਤਾਂ ਵੀ ਆਪਣਾ ਪੜ੍ਹਿਆ ਵਿਚਾਰ ਲਵੇ, ਤਾਂ ਬਾਕੀ ਜੇ ਮੈਂ ਆਹ ਮੁੱਦੇ ਤੇ ਅੜ ਗਿਆ ਕਰਕੇ ਮੇਰੀ ਜਿੱਦਣ ਮੈਂ ਆਪਣੀ ਭੈਣ ਤੋਂ ਰੱਖੜੀ ਬਣਾਈ ਆ, ਮੇਰੀ ਧੀ ਨੇ ਮੇਰੇ ਰੱਖੜੀ ਬੰਨੀ ਆ, ਤਾਂ ਮੈਂ ਆਪਣੀ ਧੀ ਨੂੰ ਧੀ ਬੜੀ ਉਸ ਨਜ਼ਰੀਏ ਨਾਲ ਦੇਖਦਾ। ਮੈਨੂੰ ਨਹੀਂ ਪਤਾ ਉਹ ਪੋਡਕਾਸਟ ਵਾਲੇ ਆਪਣੀ ਭੈਣ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ, ਆਪਣੀ ਮਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ, ਤਾਂ ਉਹ ਆ ਸਮਾਜ ਦੀਆਂ ਕੁੜੀਆਂ ਨੂੰ ਉਹ ਤਾਂ ਉਹਨਾਂ ਨੂੰ ਲੱਗਦੀਆਂ ਨਹੀਂ, ਉਹ ਤਾਂ ਉਹਨਾਂ ਲਈ ਤੁਰੀਆਂ ਫਿਰਦੀਆਂ ਕੁਛ ਉੱਦਾਂ ਹੀ ਆ, ਲਾਸ਼ਾਂ ਹੀ ਆ ਕਰਕੇ।
ਬਿਲਕੁਲ। ਹੂੰ
ਜੇ ਉਹਨਾਂ ਨੂੰ ਭੈਣਾਂ ਮੰਨਦੇ ਹੁੰਦੇ, ਕੁਛ ਮੰਨਦੇ, ਉਹਨਾਂ ਗੰਦ ਬੋਲਦੇ ਹੀ ਨਾ ਪਬਲਿਕਲੀ ਪਲੇਸ ਤੇ।
ਹੂੰ
ਉਹ ਇਸ ਕਰਕੇ ਉਹਨਾਂ ਉਹ ਆਪਣੀਆਂ ਧੀਆਂ ਲਈ, ਆਪਣੀਆਂ ਭੈਣਾਂ ਲਈ ਨਹੀਂ ਸਿਕਿਉਰ ਹੈਗੇ, ਹਨਾ।
ਹੂੰ
ਉਹ ਬਣਾ ਰਿਹਾ ਪਲੇਟਫਾਰਮ, ਕੱਲ ਉਹਦੀ ਜਿਹੜਾ ਉਹਦਾ ਪੋਡਕਾਸਟ ਹੈ, ਜਦੋਂ ਉਹਦੀ ਧੀ ਨੇ ਵੱਡੀ ਹੋਣਾ, ਉਹ ਨਾਲ ਬਹਿ ਕੇ ਦੇਖ ਲੂਗਾ, ਧੀਏ ਦੇਖ ਮੈਂ ਆਹ ਆਹ ਜਿਹੜੀ ਚੀਜ਼ ਕਹਿ ਰਿਹਾ, ਆਹ ਜਿਹੜੀ ਚੀਜ਼ ਕਹਿ ਰਿਹਾ ਮੈਂ, ਕੁਛ ਗਲਤ ਗੱਲ ਉਹਨੇ ਕਹੀ, ਉਹ ਉਹਦੀ ਉਹਨੇ ਕਹਿਣਾ ਪਾਪਾ ਹੱਸੇਗਾ ਤੂੰ ਇਸ ਚੀਜ਼ ਤੇ, ਲੋਕੀ ਕਾਹਤੋਂ ਹੱਸੇ ਇਸ ਚੀਜ਼ ਤੇ, ਇਹ ਕੀ ਚੀਜ਼ ਹੁੰਦੀ, ਦੱਸ ਦਊਂਗਾ ਕੀ ਚੀਜ਼ ਹੁੰਦੀ, ਉਹ ਦੱਸ ਦਊਗਾ?
ਹੂੰ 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 ਹੂੰ
ਕਦੀ ਵੀ ਨਹੀਂ ਦੱਸ ਸਕਦਾ ਕਿ ਕਿਹੜੀ ਚੀਜ਼ ਹੁੰਦੀ ਆ। ਜੇ ਦੱਸ ਦਿੱਤਾ ਫੇਰ ਤਾਂ ਉਹ ਹੁਣ ਕੀ ਕਹੀਏ, ਫੇਰ ਤਾਂ ਮਰੇ ਵਾਲੀ ਗੱਲਬਾਤ ਹੀ ਹੋ ਗਈ, ਇਹਦੇ ਨਾਲੋਂ ਤਾਂ ਨਾ ਵੀ ਜੰਮਦਾ ਤਾਂ ਕੋਈ ਗੱਲ ਨਹੀਂ। ਇੱਕ ਟਾਈਮ ਆਊਗਾ ਐਦਾਂ ਦੇ ਬੰਦਿਆਂ ਦਾ ਜਦੋਂ ਇਹਨਾਂ ਦੀਆਂ ਮਾਵਾਂ, ਮੈਂ ਲੈ ਕੇ ਆਊਂਗਾ ਇਦਾਂ ਦਾ ਟਾਈਮ, ਸਾਡੀ ਟੀਮ ਲੈ ਕੇ ਆਊਗੀ, ਇਹਨਾਂ ਦੀਆਂ ਮਾਵਾਂ ਸੌ ਵਾਰੀ ਇਹਨਾਂ ਨੂੰ ਲਾਹਨਤਾਂ ਪਾ ਕੇ ਕਹੂੰਗੀਆਂ ਕਿ ਤੇਰੇ ਨਾਲੋਂ ਸਾਡੇ ਹੋਰ ਕੁਝ ਜੰਮ ਜਾਂਦਾ, ਭਾਵੇਂ ਨਾ ਹੀ ਜੰਮਦਾ, ਤੂੰ ਨਾ ਹੁੰਦਾ ਤਾਂ ਚੰਗਾ ਹੁੰਦਾ, ਅੱਜ ਸਾਡੀ ਆਹ ਬਦਖੋਈ ਨਾ ਹੁੰਦੀ।
ਹੂੰ
ਸਾਨੂੰ ਤੇਰਾ ਪੈਸਾ ਨਹੀਂ ਚਾਹੀਦਾ, ਹੱਕ ਹਲਾਲ ਦਾ ਰੁਪਈਆ ਦੇ ਦੇ, ਅਚਾਰ ਨਾਲ ਰੋਟੀ ਖਾ ਲਾਂਗੇ, ਪਰ ਕਿਸੇ ਦੀ ਧੀ ਭੈਣ ਦੀ, ਕਿਸੇ ਦੀ ਹੋਰ ਦੀ ਇੱਜ਼ਤ ਜਾਂ ਉਹਨੂੰ ਗਲਤ ਸੁਣਾਉਣ ਦਾ ਹਿੱਸਾ ਨਾ ਬਣ।
ਜੀ
ਇਹ ਕਹੂੰਗੀਆਂ ਇਹਨਾਂ ਦੀਆਂ ਮਾਵਾਂ, ਮੇਰੀ ਗਰੰਟੀ ਆ, ਇਹ ਮੈਂ ਆਪਣੇ ਸਿਰ ਤੇ ਲੈ ਆ।
ਜੀ ਬਾਈ ਬਾਈ ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ ਪੋਡਕਾਸਟਾਂ ਦੀ ਆਪਾਂ ਗੱਲ ਕਰ ਰਹੇ ਸੀ, ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਆਪਣੇ ਬੱਚਿਆਂ ਨੂੰ ਕੀ ਸੇਧ ਦੇਣਗੇ, ਜਿਹੜਾ ਇਹਨਾਂ ਦੇ ਵੱਲੋਂ ਕੰਟੈਂਟ ਬਣਾਇਆ ਜਾਂਦਾ ਹੈ, ਜਿਹੜੀਆਂ ਕੁੜੀਆਂ ਦੀ ਜਾਂ ਫਿਰ ਜਿਹੜੇ ਮੁੰਡਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਇੱਥੇ ਆ ਕੇ ਆਪਣਾ ਪਰਸਨਲ ਲਾਈਫ ਨੂੰ ਸ਼ੇਅਰ ਕਰਦੇ ਨੇ, ਪਹਿਲਾਂ ਮੇਰੇ ਨਾਲ ਇਹਨੇ ਧੋਖਾ ਕੀਤਾ, ਉਹਨੇ ਕੀਤਾ, ਸੈਲੈਬ੍ਰਿਟੀ ਫੇਸ ਬਣੇ ਹੋਏ ਨੇ ਅੱਜ ਅੱਜ ਦੇ ਅਜੋਕੇ ਸਮੇਂ ਦੇ ਵਿੱਚ, ਉਹ ਲੋਕ ਵੱਡੀਆਂ ਸਕਰੀਨਾਂ ਦੇ ਉੱਪਰ ਲਾ ਕੇ ਇਸ ਕੰਟੈਂਟ ਨੂੰ ਕੀ ਆਪਣੇ ਪਰਿਵਾਰ ਦੇ ਨਾਲ ਵੇਖ ਸਕਦੇ ਨੇ? ਇਹਨੂੰ ਕਦੇ ਇਹਨਾਂ ਨੇ ਸੋਚਿਆ ਵਿਚਾਰਿਆ ਹੀ ਨਹੀਂ, ਕਦੇ ਇਹਨਾਂ ਦੇ ਜ਼ਿਹਨ ਦੇ ਵਿੱਚ ਹੀ ਨਹੀਂ ਆਇਆ, ਜਾਂ ਫਿਰ ਬੇਸ਼ਰਮ ਮਿੱਟੀ ਇੰਨੀ ਲੱਗ ਗਈ ਹੈ ਕਿ ਉਹਨੂੰ ਝਾੜ ਹੀ ਨਹੀਂ ਸਕਦੇ ਜਾਂ ਫਿਰ ਝਾੜਨਾ ਚਾਹੁੰਦੇ ਨਹੀਂ?
ਇਹਦੇ ਪਿੱਛੇ ਦੋ ਚੀਜ਼ਾਂ ਹੀ ਆ। ਇੱਕ ਨਾ ਤੁਸੀਂ ਡਾਕਟਰੀ ਲੈਵਲ ਤੇ ਕਦੀ ਇਦਾਂ ਨੈਟ ਤੇ ਸਰਚ ਮਾਰੋ, ਜਿਹੜਾ ਮੈਂ ਪਹਿਲਾਂ ਵੀ ਕਿਹਾ ਸਬਕੌਂਸ਼ੀਅਸ ਮਾਈਂਡ, ਇਹ ਸੀਨ ਸਾਰਾ ਉੱਥੇ ਹੀ ਸ਼ੁਰੂ ਹੁੰਦਾ ਆ ਕਿ ਉਹਨਾਂ ਨੂੰ ਫੇਮ ਦੀ ਆਦਤ ਪੈ ਗਈ ਆ। ਉਸ ਫੇਮ ਲਈ, ਉਸ ਵਿਊ ਲਈ ਉਹ ਜਿੰਨਾ ਵੀ ਗਿਰ ਸਕਦੇ ਉਹ ਗਿਰੂਗੇ, ਤਾਂ ਜਿਹੜਾ ਪੋਡਕਾਸਟ ਉਹਨਾਂ ਦਾ ਲੈ ਕੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਉੱਥੇ ਬੁਲਾ ਕੇ ਆ, ਉਹ ਆਪਣੇ ਪੈਸੇ ਬਣਾਉਣ ਦੇ ਖਾਤਰ, ਆਪਣੇ ਚੈਨਲ ਨੂੰ ਮੋਨੇਟਾਈਜ਼ ਕਰਾ ਕੇ ਪੈਸੇ ਕਮਾਉਣ ਖਾਤਰ ਜਿੰਨਾ ਵੀ ਗਿਰ ਸਕਦਾ ਉਹ ਗਿਰੂਗਾ। ਤਾਂ ਮੇਰੇ ਵਰਗਾ ਜਿਹੜਾ ਆਵਾਜ਼ ਚੱਕੂਗਾ ਉਹਦੇ ਜਿੰਨਾ ਦਿਵਾਲੇ ਹੋ ਹੁੰਦਾ ਹੋਊਗਾ, ਪਰ ਫਿਰ ਉਹੀ ਗੱਲ ਆ ਕਿ ਇੱਕ ਦਿਨ ਇੰਨਾ ਕੁ ਪਛਤਾਊਗਾ ਕਿ ਮੈਂ ਉਸ ਥਾਂ ਦੇ ਉੱਤੇ ਕਿੱਥੇ ਖੜਾ ਸੀ।
ਹੂੰ
ਜਦੋਂ ਆਪ ਜਦੋਂ ਤੁਸੀਂ ਕਰੋੜ ਕਮਾ ਵੀ ਲਿਆ ਨਾ, ਤੁਸੀਂ ਜਦੋਂ ਤੁਹਾਨੂੰ ਕਿਸੇ ਨੇ ਅੰਦਰ ਨਾ ਘਰ ਦੇ ਵਾੜਿਆ, ਯਾਰ ਇਹਨੂੰ ਕੀ ਕਹਿ ਕੇ ਅੰਦਰ ਵਾੜਾਂਗੇ, ਮੇਰੇ ਘਰੇ ਉਹ ਚਾਹ ਪੀਣ ਆਵੇ ਤਾਂ ਮਾਰ ਜੁੱਤੀ ਮਾਰ ਕੇ ਨਾ ਤੋਰ ਦੇਵਾਂ।
ਹੂੰ
ਤੁਹਾਡੇ ਵੀ ਜਿਹੜੇ ਦੇਖਦੇ ਆ ਜੇ ਵਧੀਆ, ਹੁਣ ਤੱਕ ਜਿਨ੍ਹਾਂ ਨੇ ਪੋਡਕਾਸਟ ਦੇਖਿਆ ਇਹਦਾ ਮਤਲਬ ਉਹ ਵਧੀਆ ਹੀ ਬੰਦੇ ਆ, ਤਾਂ ਉਹ ਘਰੇ ਕਦੇ ਹੀ ਉਹਨਾਂ ਨੂੰ ਸੱਦ ਕੇ ਚਾਹ ਨਹੀਂ ਭਲਾ ਪੁੱਛੂਗੇ ਕਿ ਆ ਜਾ ਚਾਹ, ਬਾਹਰੋਂ ਬਾਹਰੀ ਜੇ ਆਉਣਾ ਵੀ ਪੈ ਗਿਆ, ਮਿਲਣਾ ਵੀ ਪੈ ਗਿਆ, ਨਹੀਂ ਨਹੀਂ ਯਾਰ ਬਾਹਰ ਹੋਟਲ ਮਿਲ ਲੈਂਦੇ ਆ, ਕਿ ਤੇਰੇ ਵਰਗੇ ਇਦਾਂ ਦੇ ਇਨਸਾਨ ਨੂੰ ਅਸੀਂ ਘਰੇ ਨਹੀਂ ਵਾੜਦੇ।
ਹਾਂ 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 ਹੂੰ ਘਰੇ ਨਹੀਂ ਵੜਨਾ।
ਐਦਾਂ ਇਹ ਇਹ ਹਾਲਾਤ ਜਿਹੜੇ ਐਕਚੁਅਲ 'ਚ ਆ, ਤੇ ਉਹਨਾਂ ਨੂੰ ਸਮਝ ਲੱਗਣੇ ਥੋੜਾ ਲੇਟ ਲੱਗੂਗੇ, ਲਵਾਵਾਂਗੇ ਸਮਝ ਕਿ ਤੁਸੀਂ ਹਾਲਾਤ ਕੀ ਆ ਤੁਹਾਡੇ, ਤੁਹਾਨੂੰ ਲੋਕੀ ਕਿੰਨਾ ਕੁ ਪਸੰਦ ਕਰਦੇ ਰਿਐਲਿਟੀ 'ਚ।
ਬਾਈ, ਜਾਂਦੇ ਜਾਂਦੇ ਸੁਨੇਹਾ ਕੀ ਹੈ ਤੇ ਇਹ ਤੋਂ ਆਸ ਕਿੰਨੀ ਕੁ ਹੈ? ਜਿਹੜਾ ਤੁਸੀਂ ਹੈਸ਼ਟੈਗ ਬਲੌਗ ਮਾਰੋ ਇਹ ਅਭਿਆਨ ਜਿਹਾ ਸ਼ੁਰੂ ਕੀਤਾ ਹੈ, ਇਸ ਦੇ ਵਿੱਚ ਆਸ ਕਿੰਨੀ ਹੈ, ਲੋਕਾਂ ਦਾ ਸਾਥ ਕਿੰਨਾ ਕੁ ਮਿਲਦਾ ਹੈ, ਜਿਹੜੇ ਸਾਥ ਦਿੰਦੇ ਨੇ ਉਹ ਕੀ ਕਹਿੰਦੇ ਨੇ, ਤੇ ਜਿਹੜੇ ਨਹੀਂ ਸਾਥ ਦਿੰਦੇ ਉਹਨਾਂ ਦਾ ਪ੍ਰਤੀਕਰਮ ਕਿਵੇਂ ਹੈ, ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ?
ਦੇਖੋ ਜੀ, ਇਹ ਜਿਹੜਾ block ਮਾਰੋ ਆ, ਇਹਦੇ ਨਾਲ ਨਾਲ ਹੁਣ ਮੈਂ ਇੱਕ ਹੋਰ ਗੱਲ ਦੱਸ ਦਵਾਂ ਕਿ ਨਾਲ ਮੇਰਾ ਵਿਸ਼ਨ ਹੁਣ ਹੋਰ ਚੇਂਜ ਹੋ ਰਿਹਾ ਨਾਲ ਨਾਲ ਹੀ, ਕਿ ਫੋਲੋ ਕਰੋ ਵੀ ਆ, ਕਿ ਤੁਸੀਂ ਫੋਲੋ ਕਿਹਨੂੰ ਕਰਨਾ ਆ। ਜੇ block ਕਿਹਨੂੰ ਮਾਰਨਾ, ਨਾਲ ਨਾਲ ਪਤਾ ਹੋਵੇ ਕਿ ਤੁਸੀਂ ਫੋਲੋ ਕਿਹਨੂੰ ਕਰਨਾ, ਇਹ ਵੀ ਜ਼ਰੂਰੀ ਆ।
ਹੂੰ ਜੀ।
ਤਾਂ ਜਿਹੜਾ ਮਿਸ਼ਨ ਆ, ਲੋਕੀ ਸਾਥ ਦੇ ਰਹੇ ਨਹੀਂ ਦੇ ਰਹੇ, ਮੇਰਾ ਉਹਨਾਂ ਨਾਲ ਕੋਈ ਹੈ ਨਹੀਂ ਕਿ ਮੈਨੂੰ ਤੁਸੀਂ ਨਹੀਂ ਸਾਥ ਦੇ ਰਹੇ ਤਾਂ ਤੁਸੀਂ ਕੀ ਆ। ਦਰਅਸਲ ਹਲੇ ਉਹਨਾਂ ਨੂੰ ਪਤਾ ਨਹੀਂ, ਹੱਲੇ ਉਹਨਾਂ ਦੇ ਉਸ ਗਹਿਰਾਈ ਨਾਲ ਸੱਟ ਵੱਜੀ ਨਹੀਂ।
ਹੂੰ ਹਾਂ
ਜਿੱਦਣ ਮੈਂ ਆਪਣੇ ਮੇਰੀ ਬੇਟੀ ਜਦੋਂ ਮੈਂ ਉਹਨੂੰ ਬੜੇ ਪਿਆਰ ਨਾਲ ਜਦੋਂ ਦੇਖਦਾ ਮੇਰੇ ਨਾਲ ਖੇਡਦੀ ਆ, ਜਾਂ ਅਸੀਂ ਆਪਣੀਆਂ ਭੈਣਾਂ ਨੂੰ ਭੈਣਾਂ ਸਮਝ ਕੇ ਰੱਖੜੀ ਬਣਾਇਆ, ਜਿੱਦਣ ਉਸ ਲੈਵਲ ਤੱਕ ਉਹ ਉਸ ਪਿਆਰ ਨਾਲ ਉਹਨਾਂ ਨੂੰ ਦੇਖ ਲਿਆ ਨਾ, ਤਾਂ ਉਦੋਂ ਬਾਅਦ ਮੈਂ ਕਹਿੰਦਾ ਹੰਡਰਡ ਪਰਸੈਂਟ ਉਹਨਾਂ ਨੂੰ ਨਫ਼ਰਤ ਹੋ ਜਾਣੀ, ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ।
ਹੂੰ
ਉਹਨਾਂ ਨੇ ਆਪ ਲੈ ਕੇ ਕੈਂਡਲ ਮਾਰਚ ਬਾਹਰ ਚੋਂ ਕੱਢੀ ਤਾਂ ਕੀ ਕੱਢੀ, ਪਹਿਲਾਂ ਦੇਖ ਲਓ।
ਹਾਂ ਹੂੰ ਹੂੰ
ਪਹਿਲਾਂ ਉਹਨਾਂ ਚੀਜ਼ਾਂ ਨੂੰ block ਮਾਰੋ, ਉਹਨਾਂ ਬੰਦਿਆਂ ਨੂੰ block ਮਾਰੋ ਜਿਹੜੇ ਤੁਸੀਂ ਚਾਹੁੰਦੇ ਕਿ ਇਹ ਨਾ ਹੋਣ। ਤੇ ਤੁਸੀਂ ਇਕੱਲੇ ਨਹੀਂ ਹੈਗੇ, ਤੁਸੀਂ ਆਪਣੇ ਵੱਲੋਂ ਇਕੱਲੇ ਨੇ block ਰਿਪੋਰਟ ਮਾਰਿਆ ਹੋਣਾ, ਪਰ ਜਦੋਂ ਸਾਰੇ ਜਣੇ ਜਿੰਨੇ ਆ ਪੋਡਕਾਸਟ ਦੇਖ ਰਹੇ ਆ, ਜਿੰਨੇ ਆਪਣਾ ਆਹ ਦੇਖ ਰਹੇ ਵੀਡੀਓ ਨੂੰ, ਇੰਟਰਵਿਊ ਦੇਖ ਰਹੇ, ਉਹ ਜਦੋਂ ਸਾਰੇ ਸਮਝ ਜੂਗੇ, ਦਸ ਹਜ਼ਾਰ ਬੰਦਾ ਜਦੋਂ ਦਸ ਹਜ਼ਾਰ ਨੇ block ਰਿਪੋਰਟ ਮਾਰਿਆ, ਦੂਏ ਦਿਨ ਚੈਨਲ ਬੰਦ ਆ।
ਹੂੰ ਹੂੰ
ਐਦਾਂ ਮੇਰੇ ਪੇਜ ਤੇ ਵੀ ਇੱਕ ਹੋਰ ਗੱਲ ਦੱਸ ਦਵਾਂ, ਤੁਸੀਂ ਮੇਰੇ ਪੇਜ ਤੇ ਰਿਪੋਰਟਾਂ ਮਾਰ ਲਿਓ ਜਿੰਨੀਆਂ ਮਾਰਨੀਆਂ, ਦਿਲ ਖੋਲ ਕੇ ਮਾਰੋ, ਮੈਂ ਪੇਜ ਦਾ ਮੁਹਤਾਜ ਨਹੀਂ ਹੈਗਾ। ਮੈਂ ਉਨੀ ਕੁ ਪੈਂਤੀ ਜਾਂ ਆਪਣੇ ਕਿੰਨੇ ਹੋਣੇ ਪੰਜਾਹ ਸੱਠ ਹਜ਼ਾਰ ਬੰਦੇ ਦਾ ਮੇਰਾ ਫੋਲੋਅਰ ਹੋਣਾ ਜਾਂ ਮਿਲੀਅਨ ਤੱਕ ਵਿਊ ਨੇ, ਉਹ ਮੈਨੂੰ ਪਤਾ ਲੱਗ ਗਿਆ ਕਿ ਮੈਂ ਦੂਜਾ ਪੇਜ ਬਣਾ ਕੇ ਗਰੋ ਕਿੱਦਾਂ ਕਰਨਾ। ਮੈਂ ਜਿਹੜਾ ਵੱਢ ਕੇ ਹਟਣੀਆਂ ਆ, ਮੈਨੂੰ ਲਾਈਟ ਨਾ ਲਿਓ।
ਹੂੰ
ਠੀਕ ਹੈ ਜੀ, ਮੈਂ ਇਹੀ ਦੱਸਣਾ ਚਾਹੁੰਦਾ ਬਸ।
ਦਰਸ਼ਕਾਂ ਨੂੰ ਸੁਨੇਹਾ ਕੀ ਹੈ ਜਾਂਦੇ ਜਾਂਦੇ, ਕੀ ਆਸ ਪ੍ਰਗਟਾਉਂਦੇ ਹੋ ਕਿ ਉਹ ਤੁਹਾਨੂੰ ਇੱਧਰ ਫੋਲੋ ਕਰਨ ਤੇ ਦੂਸਰੇ ਪਾਸੇ ਆਪਣੇ ਤੌਰ ਦੇ ਉੱਪਰ block ਹੀ ਮਾਰਨ, ਜਾਂ ਫਿਰ ਆਪਣੇ ਆਲੇ ਦੁਆਲੇ ਦੇ ਵਿੱਚ ਵੀ ਕੋਈ ਸੁਨੇਹਾ, ਸੁਰਖ ਸੁਨੇਹਾ ਉਹਨਾਂ ਦੇ ਵੱਲੋਂ ਦੇਣਾ ਚਾਹੀਦਾ?
ਬਸ ਉਹ ਇਹ ਆ ਕਿ ਜੇ ਤਾਂ ਤੁਹਾਡੇ ਘਰੇ ਧੀ ਭੈਣ ਤੇ ਮਾਂ ਆ, ਉਹਦੇ ਪੈਰੀਂ ਹੱਥ ਲਾਓ ਤੇ ਦੇਖੋ ਕਿ ਹਾਂ ਵੀ ਅਸੀਂ ਉਹਨੂੰ ਕੀ ਦੇਣ ਦੇ ਸਕਦੇ ਸਮਾਜ 'ਚ। ਅਸੀਂ ਆਪਣਾ ਕੰਮ ਕਰਨਾ ਉਹ ਜ਼ਰੂਰੀ ਆ। ਸਿਰਫ ਇੱਕ ਮੋਬਾਈਲ ਤੋਂ ਹੀ ਗੰਦ ਪੈਣਾ ਸ਼ੁਰੂ ਹੁੰਦਾ, ਮੋਬਾਈਲ ਨੂੰ ਹੀ ਸਾਫ਼ ਰੱਖੋਗੇ ਨਾ ਆਪਣੇ ਨੂੰ, ਅੱਧੇ ਤੋਂ ਜ਼ਿਆਦਾ ਗੰਦ ਸਾਫ਼ ਹੋ ਜਾਣਾ। ਬਸ ਇਹ ਚੀਜ਼ ਨੂੰ ਸਮਝੋ ਬਸ ਦਿਲ ਨਾਲ, ਤੁਸੀਂ ਆਪ ਹੀ ਬਹੁਤ ਵੱਡੇ ਐਕਸ਼ਨ ਲੈ ਲੈਣੇ। ਮੇਰੇ ਤੋਂ ਸਮਝਦਾਰ ਬੰਦੇ ਦੇਖਣ ਡਏ ਹੋਣੇ।
ਹਾਂ
ਹੁਣ ਮੈਂ ਇਹ ਵੀ ਕਹਿ ਸਕਦਾ ਜਿਨ੍ਹਾਂ ਨੇ ਇੰਨਾ ਦੇਖ ਲਿਆ ਉਹ ਮੇਰੇ ਤੋਂ ਵੀ ਸਮਝਦਾਰ ਆ, ਉਹ ਚਾਹੁੰਦੇ ਆ ਕਿ ਇਹ ਚੇਂਜ ਹੋਵੇ। ਫਿਰ ਤੁਸੀਂ ਚਾਹੁੰਦੇ ਆ, ਤੁਸੀਂ ਮੇਰੇ ਨਾਲੋਂ ਜ਼ਿਆਦਾ ਇਦਾਂ ਦੇ ਸਟੈਪ ਲੈ ਸਕਦੇ ਆ। ਕੋਈ ਰੋਡਾਂ ਤੇ ਉਤਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਜਿੱਥੇ ਖਤਮ ਸ਼ੁਰੂ ਹੋ ਰਿਹਾ ਉੱਥੇ ਕੀ ਖਤਮ ਕਰ ਦਿਓ, ਦੁਕਾਨਾਂ block ਮਾਰ ਦਿਓ, ਉਹਨਾਂ ਦੇ ਪੇਜ block ਮਾਰ ਦਿਓ।
ਉਹਨਾਂ ਦੇ ਨੈਗੇਟਿਵ ਕਮੈਂਟ ਵੀ ਨਹੀਂ ਕਰਨੇ। ਕਈ ਕਰਦੇ ਆ ਉਹਨਾਂ ਦੇ ਨੈਗੇਟਿਵ ਕਮੈਂਟ।
ਹੂੰ
ਕੰਪਨੀ ਜਿਹਨੇ ਉਹਨੂੰ ਪ੍ਰਮੋਸ਼ਨ ਦੇਣੀ ਆ, ਉਹ ਇਹ ਨਹੀਂ ਦੇਖਦੀ ਕਿ ਇਹਨੂੰ ਕੋਈ ਗਾਲ ਕੱਢਦਾ ਜਾਂ ਇਹਨੂੰ ਕੋਈ ਬਹੁਤ ਵਧੀਆ ਕਹਿੰਦਾ।
ਉਹ ਕਮੈਂਟ ਹੀ ਗਿਣਨਾ।
ਉਹਨੇ ਕਮੈਂਟ ਗਿਣਨਾ, ਉਹਨੇ ਵਿਊ ਗਿਣਨਾ, ਉਹਨੇ ਉਹਦੇ ਫਾਲੋਅਰ ਗਿਣਨੇ ਆ, ਬਸ ਉਹਨੇ ਇੰਨਾ ਕੀ ਦੇਖਣਾ।
ਹੂੰ
ਉਹਨੂੰ ਲੱਖ ਰੁਪਈਆ ਫੜਾਉਣਾ, ਕਹਿਣਾ ਸਾਡਾ ਬਸ ਇੰਨਾ ਕਹਿ ਦੇ ਆ। ਅਗਲੇ ਨੂੰ ਇੰਨਾ ਕੁ ਕਹਿਣ ਨਾਲ ਲੱਖ ਰੁਪਈਆ ਆ ਰਿਹਾ, ਜਿਹੜਾ ਤੁਸੀਂ ਵੀਹ ਹਜ਼ਾਰ ਸੈਲਰੀ ਨਾਲ ਸਾਰਾ ਉਮਰ ਕੰਮ, ਸਾਰਾ ਸਾਲ ਕੰਮ ਕਰਨਾ। ਉਹਨੇ ਇੰਨੀ ਕੁ ਗੱਲ ਕਹਿਣੀ ਕਿ ਆਹ ਪ੍ਰੋਡਕਟ ਲੈ ਲਓ, ਉਹਨੂੰ ਲੱਖ ਦੋ ਲੱਖ ਮਿਲ ਜਾਣਾ ਜਾਂ ਪੰਜ ਲੱਖ ਮਿਲ ਜਾਣਾ। ਉਹਨੂੰ ਲੈਣ ਦੇ ਕਾਬਲ ਕਿਹਨੇ ਕੀਤਾ? ਤੁਸੀਂ। ਹੁਣ ਠਾਉਣਾ ਵੀ ਤੁਸੀਂ ਆ ਕਿ ਆਹ ਪ੍ਰੋਡਕਟ ਤਾਂ ਲੈਣਾ ਹੀ ਨਹੀਂ, ਜਿਹੜਾ ਇਹਨੇ ਕਹਿਤਾ ਉਹ ਤਾਂ ਲੈਣਾ ਹੀ ਨਹੀਂ, ਭਾਵੇਂ ਦੂਜਾ ਦੋ ਸੌ ਮਹਿੰਗਾ ਲੈ ਲਈਏ।
ਹੂੰ
ਇਹ ਚੀਜ਼ਾਂ ਫੋਲੋ ਕਰ ਲੈਣ ਤੇ ਆਪ ਹੀ ਸਭ ਕੁਝ ਸਹੀ ਹੈ।
ਜੀ। ਸੋ ਇਹਨਾਂ ਦੇ ਵੱਲੋਂ ਇਹ ਜਿਹੜਾ ਹੈਸ਼ਟੈਗ block ਮਾਰੋ ਅਭਿਆਨ ਸ਼ੁਰੂ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਵਲਵਲ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਤੇ ਕਿਉਂ ਆਈ, ਕਿਸ ਤਰੀਕੇ ਦੇ ਨਾਲ ਸਮਾਜ ਦੇ ਇਸ ਪੱਖ ਨੂੰ ਇਹਨਾਂ ਦੇ ਵੱਲੋਂ ਗੰਭੀਰਤਾ ਦੇ ਨਾਲ ਵੇਖਿਆ ਗਿਆ ਹੈ, ਤਮਾਮ ਗੱਲਬਾਤ ਤੁਹਾਡੇ ਸਾਹਮਣੇ ਪੇਸ਼ ਖਿਦਮਤ ਕੀਤੀ ਹੈ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਸੋ ਬਈ ਸਮਾਂ ਦਿੱਤਾ, ਬੈਠੇ ਗੱਲਬਾਤ ਕੀਤੀ, ਇਹਦੇ ਲਈ ਤੁਹਾਡਾ ਬਹੁਤ ਬਹੁਤ ਮਿਹਰਬਾਨੀ
ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ, ਨਹੀਂ ਤਾਂ ਹਾਲੇ ਤੱਕ ਤਾਂ ਇਗਨੋਰ ਹੀ ਮਾਰ ਰਹੇ ਸੀਗੇ, ਮੇਰੇ ਪੇਜ ਤੇ ਬਲੌਗ ਵੱਜ ਰਹੇ ਸੀਗੇ।
ਜੀ।
ਚਲੋ ਵਧੀਆ ਗੱਲ ਹੈ ਕਿ ਤੁਸੀਂ ਟਾਈਮ ਦਿੱਤਾ ਤੇ thank you ਸਾਰਿਆਂ ਦਾ ਜਿਹੜੇ ਦੇਖਿਆ ਹੁਣ ਤੱਕ ਸੁਣਿਆ।
ਸੋ ਇਸ ਗੱਲਬਾਤ ਦੇ ਵਿੱਚੋਂ ਕੀ ਕੱਢਣ ਪਾਉਣ ਨੂੰ ਮਿਲਿਆ, ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੀ ਪ੍ਰਤੀਕਿਰਿਆ ਵੀ ਅਸੀਂ ਚਾਹੁੰਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤਾਂ ਜ਼ਰੂਰ ਕਰ ਦਿਓ, ਕਿਉਂਕਿ ਸਮਾਜ ਦੇ ਵਿੱਚ ਅੱਜ ਇਸ ਸਾਰੇ ਪੱਖ ਦੇ ਉੱਪਰ ਬੋਲਣ ਦੀ, ਇਸ ਪੱਖ ਦੇ ਉੱਪਰ ਕਾਰਵਾਈਆਂ ਕਰਨ ਦੀ ਤੇ ਇਸ ਤਰੀਕੇ ਦੇ ਨਾਲ ਅਭਿਆਨ ਛੇੜ ਕੇ ਜਿੱਥੋਂ ਗੰਦ ਸ਼ੁਰੂ ਹੁੰਦਾ ਹੈ ਉੱਥੇ ਗੰਦ ਨੂੰ ਨਿਬੇੜਨ ਦੀ ਬਹੁਤ ਲੋੜ ਹੈ। ਉਮੀਦ, ਆਸ ਤੇ ਕਾਮਨਾ ਇਹੀ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ ਇੱਕ ਨਵੀਂ ਤੌਰ ਤਰੀਕੇ ਦੀ ਜਾਣਕਾਰੀ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਜੇ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਜਲੰਧਰ।